ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿੱਤਾਂ, ਹੋਰ ਸੁਣਾਓ? ਤਾਂ ਅੱਜ ਸਟੇਟਸ ਤਾਂ ਤੁਸੀਂ ਦੇਖ ਹੀ ਲੈਤਾ ਹੋਊਗਾ ਉੱਪਰੋਂ। ਸਟੇਟਸ ਦੇ ਨਾਲ ਹੀ ਗੱਲ ਤੁਹਾਨੂੰ ਪਤਾ ਫਿਰ ਬਣਦੀ ਆ, ਫਿਰ ਪਤਾ ਲੱਗ ਜਾਂਦਾ ਜਿਹੜੀ ਚੀਜ਼ ਦਾ। ਬਾਕੀ ਜੁੜਨ ਲੱਗ ਗਏ ਭਰਾ ਬਾਈ, ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ ਸਾਰੇ ਭਰਾਵਾਂ ਨੂੰ ਜਿੰਨੇ ਵੀ ਜੁੜੇ ਆ, ਮੁਹੱਬਤ ਦਿੰਦੇ ਆ। ਤਾਂ ਮਾੜਾ ਜਿਹਾ ਕਰ ਦਿਓ ਚਲਦੀ ਚਲਦੀ ਸ਼ੇਅਰ। ਤੇ ਅੱਜ ਜਿਹੜੀ ਚੀਜ਼ ਨਾ ਜਮਾ ਟੌਪ ਦੀ ਦਿਖਾਉਣਾ, ਤੇ ਕਈ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਆ ਵੀ ਬਾਈ ਕੋਈ ਨਿਗਾਹ 'ਚ ਬੂਰਾ ਹੈਗਾ ਪੂਰੇ ਫੁੱਲ ਰਿਕਾਰਡ ਵਾਲਾ। ਜਿਹੜੀ ਅੱਜ ਚੀਜ਼ ਦਿਖਾਵਾਂਗੇ ਇੱਕ ਜੈਨੂਅਨ ਚੀਜ਼ ਹੀ ਦਿਖਾਉਣੀ ਹੈ ਤੁਹਾਨੂੰ। ਇੱਕ ਚੀਜ਼ ਦਾ ਤਾਂ ਪਤਾ ਹੀ ਆਪਣੇ ਚੈਨਲ ਦਾ ਵੀ ਜਿਹੜੀ ਚੀਜ਼ ਫੇਕ ਨਹੀਂ ਕਦੇ ਵੀ ਦਿਖਾਈ, ਠੀਕ ਹੈ। ਪਹਿਲਾਂ ਪੂਰੀ ਇਨਕੁਆਰੀ ਕਰੀਦੀ ਹੈ ਤੇ ਫੇਰ ਹੀ ਜਾ ਕੇ ਮਤਲਬ ਉਹ ਚੀਜ਼ ਤੁਹਾਨੂੰ ਦਿਖਾਈ ਦੀ ਹੈ। ਨਾਰਮਲ ਆ ਤਾਂ ਨਾਰਮਲ ਕਹਿ ਕੇ ਦਿਖਾਵਾਂਗੇ, ਤੇ ਜੇ ਟੌਪ ਕਲਾਸ ਆ ਤਾਂ ਤੁਹਾਨੂੰ ਟੌਪ ਕਹਿ ਕੇ ਦਿਖਾਵਾਂਗੇ। ਵੀ ਜਿਹੜਾ ਅੱਜ ਮੈਂ ਫਾਰਮ ਤੇ ਪਹੁੰਚਿਆ, ਇਹ ਸਾਡੇ ਜਮਾਂ ਪਿੰਡ ਦੇ ਨਜ਼ਦੀਕ ਹੀ ਹੈ, ਤਾਂ ਪਿੰਡ ਫੂਲ ਹੈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਵੀ ਸਾਡੀ ਫੂਲ ਹੀ ਆ, ਫੂਲ ਦੇ ਨਾਲ ਹੀ ਆ ਪਿੰਡ। ਤਾਂ ਤੁਹਾਡੀ ਬਾਈ ਨਾਲ ਗੱਲ ਕਰਵਾਉਣਾ, ਇੱਕ ਉੱਭਰਦਾ ਹੀਰਾ ਕਹਿਣ ਦਾ ਭਾਵ ਜਿਹਨੂੰ ਪੂਰਾ ਫੁੱਲ ਸ਼ੌਂਕ ਆ ਤੇ ਚੰਗੇ ਜਾਨਵਰ ਲਿਆਇਆ। ਤਾਂ ਸਾਰਾ ਤੁਹਾਨੂੰ ਦਿਖਾਉਣੇ ਆ, ਨਾਲੇ ਬੂਰੇ ਬਾਰੇ ਵੀ ਜਾਣਕਾਰੀ ਦਿੰਨੇ ਆ ਵੀ ਕਿਹਦਾ ਡਾਇਰੈਕਟ ਬੱਚਾ ਸੀਗਾ, ਮਾਂ ਨੇ ਕਿੰਨਾ ਦੁੱਧ ਦਿੱਤਾ, ਬਹੁਤ ਚੰਗਾ ਦੁੱਧ ਦਿੱਤਾ, ਸਾਰੀਆਂ ਬੂਰੀਆਂ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਮਾਂ ਸੀ ਉਹਦੀ। ਤਾਂ ਬਾਕੀ ਹੋਰ ਵੀ ਬਾਈ ਕੋਲੇ ਜਿਹੜੀਆਂ ਮੱਝਾਂ ਜਾਂ ਹੁਣ ਨਵੀਂ ਬਰੀਡਿੰਗ ਕਰਦਾ, ਪੂਰੇ ਟੌਪ ਦਾ ਕੰਮ ਹੀ ਆ, ਠੀਕ ਆ। ਤੇ ਆਜੋ ਤੁਹਾਨੂੰ ਆਪਾਂ ਮਿਲਾਉਣੇ ਆ, ਕਿਉਂਕਿ ਅੱਜ ਨਾਲ YouTube ਵਾਸਤੇ ਵੀਡੀਓ ਸ਼ੂਟ ਹੋਈ ਜਾਂਦੀ ਆ ਤੇ Facebook ਤੇ ਸਿੱਧਾ ਤੁਹਾਨੂੰ ਲਾਈਵ ਵੀ ਦਿਖਾਤਾ। ਮੈਂ ਕਿਹਾ ਚੱਲ ਭਰਾ ਵੇਟ ਨਾ ਕਰਨਗੇ, ਠੀਕ ਹੈ। ਮਾੜਾ ਜਿਹਾ ਸੱਤਰ ਕੁ ਬੰਦੇ ਜੁੜ ਗਏ ਤੇ ਮਾੜਾ ਜਿਹਾ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਤਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕਾਇਮ ਆ ਸਿਹਤਾਂ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਵਧੀਆ।
ਨਾਮ ਕੀ ਆ ਤੁਹਾਡਾ?
ਸਿਮਰਨਜੀਤ ਜੀ।
ਸਿਮਰਨਜੀਤ ਸਿੰਘ ਹੈ। ਤਾਂ ਸਿਮਰਨਜੀਤ, ਤੂੰ ਕਦੋਂ ਆਇਆ ਇਹ ਕੰਮ ਦੇ ਵਿੱਚ ਬਾਈ?
ਅਸੀਂ ਊਂ ਤਾਂ ਸ਼ੁਰੂ ਤੋਂ ਹੀ ਆ ਜੀ, ਪਹਿਲਾਂ ਆਪਣੇ ਬਜ਼ੁਰਗਾਂ ਤੋਂ ਹੀ ਲੈ ਕੇ ਜੀ।
ਠੀਕ ਹੈ।
ਬਸ ਹੁਣ ਜ਼ਿਆਦਾ ਬਰੀਡਿੰਗ ਵੱਲ ਧਿਆਨ ਦਿੱਤਾ ਦੋ ਸਾਲ ਦਾ ਜੀ।
ਠੀਕ, ਦੋ ਕੁ ਸਾਲ ਦਾ ਦਿੱਤਾ ਬਰੀਡਿੰਗ ਵੱਲ ਤਾਂ।
ਹਾਂਜੀ ਹਾਂਜੀ ਹਾਂਜੀ।
ਤਾਂ ਸਭ ਤੋਂ ਆਪਾਂ ਜੇ ਗੱਲ ਕਰੀਏ ਹੁਣ ਆਪਣੇ ਕੋਲੇ ਜਿਹੜੀਆਂ ਫਾਰਮ ਦੀਆਂ ਮੱਝਾਂ, ਕਿੰਨੇ ਦੁੱਧ ਤੋਂ ਸਟਾਰਟ ਹੋ ਕੇ ਤੇ ਸਭ ਤੋਂ ਜ਼ਿਆਦਾ ਦੁੱਧ ਕਿੰਨੇ ਵਾਲੀ ਮੱਝ ਆਪਣੇ ਕੋਲੇ?
ਹਾਂਜੀ। ਸਭ ਤੋਂ ਜ਼ਿਆਦਾ ਇੱਕੀ ਕਿੱਲੋ ਦੁੱਧ ਵਾਲੀ ਮੱਝ ਹੈ ਜੀ ਆਪਣੇ ਕੋਲ।
ਅੱਛਾ, ਸਭ ਤੋਂ ਜ਼ਿਆਦਾ ਇੱਕੀ ਕਿਲੋ ਦੁੱਧ ਵਾਲੀ ਮੱਝ ਆਪਣੇ ਕੋਲੇ, ਤੇ ਸਭ ਤੋਂ ਘੱਟ ਘੱਟ ਵਾਲੀ ਕਿੰਨੀ ਹੈ?
ਹਾਂਜੀ ਹਾਂਜੀ। ਸਤਾਰਾਂ ਕਿੱਲੋ ਵਾਲੀ ਜੀ ਸਭ ਤੋਂ ਘੱਟ।
ਸਭ ਤੋਂ ਘੱਟ ਸਤਾਰਾਂ ਕਿਲੋ ਆਪਣੇ ਫਾਰਮ ਤੇ।
ਹਾਂਜੀ ਹਾਂਜੀ।
ਬਹੁਤ ਬਹੁਤ ਵਧਾਈਆਂ ਵੀਰੇ। ਤਾਂ ਜਿਹੜਾ ਇਦਾਂ ਦਾ ਫਾਰਮ ਮੈਂ ਅੱਗੇ ਭਰਾਵਾਂ ਨੂੰ ਵੀ ਦੱਸ ਦਿੰਦਾ, ਤੇ ਮਾੜੀ ਜਿਹੀ ਅੰਕਲ ਨਾਲ ਵੀ ਕਰਾਈਏ ਗੱਲਬਾਤ। ਤਾਂ ਇਦਾਂ ਦਾ ਫਾਰਮ ਮੈਂ ਭਰਾਵਾਂ ਨੂੰ ਵੀ ਦੱਸ ਦਿੰਦਾ ਵੀ ਇਹ ਜਿਹੜਾ ਸਤਾਰਾਂ ਤੋਂ ਇੱਕੀ ਕਿਲੋ ਦੁੱਧ ਪਾਲਣਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਤਾਂ ਕਿਉਂਕਿ ਮੇਲਿਆਂ ਤੇ ਆਪਾਂ ਨੂੰ ਪਤਾ ਲੱਗਦਾ ਦੁੱਧ ਬਹੁਤ ਹਜੇ ਵੀ ਟਾਮੇ ਟਲੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ।
ਤਾਂ ਹੋਰ ਸਭ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਲਾਈ ਰੱਖਦਾ ਰੌਣਕਾਂ, ਹੁਣ ਬਰੀਡਿੰਗ ਤੇ ਕੰਮ ਕਰਦਾ ਹੁਣ?
ਮੈਂ ਲੱਗੀਆਂ ਹੋਈਆਂ ਜੀ ਪੂਰੀਆਂ।
ਹਾਂਜੀ। ਤੇ ਇੱਕ ਅੰਕਲ ਜੀ ਹੋਰ ਤੁਹਾਡੇ ਨਾਲ ਛੋਟਾ ਜਿਹਾ ਇੱਕ ਸਵਾਲ, ਚਲੋ ਭਰਾਵਾਂ ਵਾਸਤੇ ਪੁੱਛਦੇ ਹਾਂ ਹਜੇ।
ਹਾਂਜੀ।
ਤਾਂ ਜਿਵੇਂ ਤੁਸੀਂ ਪਹਿਲਾਂ ਆਪਾਂ ਆਮ ਬਜ਼ੁਰਗ, ਤੁਸੀਂ ਮਤਲਬ ਆਪਾਂ ਨਾਰਮਲ ਪਸ਼ੂਆਂ ਤੇ ਕੰਮ ਕਰਦੇ, ਆਪਾਂ ਨੂੰ ਨਹੀਂ ਪਤਾ ਸੀ।
ਹਾਂਜੀ।
ਤਾਂ ਹੁਣ ਤੁਸੀਂ ਬਰੀਡਿੰਗ ਤੇ ਕੰਮ ਕਰਨ ਲੱਗ ਗਿਆ ਮੁੰਡਾ, ਤੇ ਹੁਣ ਉਹ ਚੀਜ਼ ਨਾਲ ਤੇ ਇਹ ਚੀਜ਼ ਦਾ ਫਰਕ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਬਰੀਡ ਤੇ ਕੰਮ ਕਰਨ ਨਾਲ ਕਿੰਨਾ ਕੁ ਫਰਕ ਪਿਆ ਆਪਾਂ ਨੂੰ?
ਫਰਕ ਤਾਂ ਪੂਰਾ ਹੀ ਹੁੰਦਾ ਜੀ, ਚੰਗੀ ਚੀਜ਼ ਤਾਂ ਚੰਗੀ ਹੀ ਹੁੰਦੀ ਹੈ।
ਹਾਂਜੀ, ਦਿਨ ਰਾਤ ਦੀ ਫਰਕ ਪੈ ਜਾਂਦਾ ਕਹਿਣ ਦਾ ਭਾਵ।
ਹਾਂਜੀ, ਜਿਵੇਂ ਕੰਪਨੀ ਦਾ ਨਾਂ ਚੱਲਦਾ ਹੁੰਦਾ, ਇਸੇ ਤਰ੍ਹਾਂ ਚੰਗੀ ਚੀਜ਼ ਜਿਹੜੀ ਬਰੀਡ ਵਾਲੀ ਉਹਦਾ ਹੀ ਨਾਂ ਚੱਲਦਾ ਜੀ।
ਉਹਦੇ ਨਾਲ ਚੱਲਦਾ ਜੀ, ਬਿਲਕੁਲ ਜੀ। ਲਓ ਜੀ, ਇਹ ਅੰਕਲ ਦੀ ਗੱਲ ਤੁਸੀਂ ਕਰੋ ਨੋਟ। ਤਾਂ ਜਿਹੜੀ ਚੰਗੀ ਚੀਜ਼ ਹੈ ਤਾਂ ਉਸੇ ਦੇ ਨਾਂ ਚੱਲਣਾ। ਤਾਂ ਹੁਣ ਪਹਿਲਾਂ ਆਪਾਂ ਤੁਹਾਨੂੰ ਮੱਝਾਂ ਦਿਖਾਉਣ ਤੋਂ ਪਹਿਲਾਂ ਤੇ ਸਭ ਤੋਂ ਪਹਿਲਾਂ ਜਿਹੜੀ ਚੰਗੀ ਚੀਜ਼, ਠੀਕ ਹੈ, ਮੇਰੀ ਨਿਗਾਹ ਦੇ ਵਿੱਚ ਠੀਕ ਹੈ, ਜਿਹੜਾ ਬੂਰਾ ਅੱਜ ਤੱਕ ਦਾ ਬੂਰਾ, ਜਿੰਨੇ ਵੀ ਮਤਲਬ ਸੋਹਣੇ ਬੂਰੇ ਆ, ਆਪਾਂ ਇਹ ਨਹੀਂ ਕਹਿੰਦੇ, ਹੋ ਸਕਦਾ ਕਿਸੇ ਦਾ ਰਿਕਾਰਡ ਇਹ ਤੋਂ ਵੱਡਾ ਵੀ ਹੋਵੇ, ਪਰ ਜਿੱਥੇ ਮੈਂ ਜਾਂਦਾ ਹੁੰਦਾ, ਜਿੱਥੇ ਮੈਂ ਵਰਤਦਾ, ਉੱਥੋਂ ਦਾ ਰਿਕਾਰਡ ਇਸੇ ਬੂਰੇ ਦੀ ਵੱਡਾ ਹੈਗਾ। ਤਾਂ ਸਿਮਰਨ ਬਾਈ, ਜੇ ਆਪਾਂ ਗੱਲ ਕਰੀਏ, ਆਜੋ ਤੁਸੀਂ ਮੂਹਰੇ ਆਜੋ, ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਹੁਣ?
ਹਾਂਜੀ। ਇਹ ਢਾਈ ਸਾਲ ਦਾ ਹੋ ਗਈ ਹੁਣ, ਦੋ ਦੰਦ ਹੋਇਆ।
ਆਦੇ ਦੋ ਦੰਦ ਹੋ ਗਿਆ ਹਨਾ?
ਹਾਂਜੀ, ਦੋ ਦੰਦ ਹੋਇਆ ਜੀ ਹਜੇ, ਢਾਈ ਸਾਲ।
ਹਾਂ, ਇੱਕ ਦੰਦ ਆਦੇ ਆਇਆ ਨਹੀਂ ਹਜੇ, ਗਾਲੇ ਕਰਦੇ ਤੋਂ ਪਤਾ ਲੱਗ ਜਾਂਦਾ।
ਹਾਂਜੀ, ਇੱਕ ਦੰਦ ਆਇਆ।
ਇਹ ਢਾਈ ਸਾਲ ਦਾ ਹੋ ਗਿਆ।
ਹਾਂਜੀ।
ਤਾਂ ਜਦੋਂ ਆਪਾਂ ਕੱਟਾ ਲੈ ਕੇ ਆਏ ਸੀ ਤਾਂ ਇਹ ਕਿਤੋਂ ਲਿਆਂਦਾ ਸੀਗਾ ਆਪਾਂ?
ਇਹ ਆਪਾਂ ਭੁਪਿੰਦਰ ਸਿੰਘ ਪਿੰਡ ਡਕਾਲੇ ਤੋਂ, ਉਹਨਾਂ ਤੋਂ, ਗਿਆਨੀ ਜੀ ਤੋਂ ਲਿਆਂਦਾ ਸੀਗਾ ਜੀ ਇਹ ਉਦੋਂ ਪੰਦਰਾਂ ਮਹੀਨਿਆਂ ਦਾ।
ਨਹੀਂ, ਭੁਪਿੰਦਰ ਸਿੰਘ ਬਹੁਤ ਇਮਾਨਦਾਰ ਬੰਦੇ, ਚੰਗਾ ਕੰਮ ਕੀਤਾ ਉਹਨਾਂ ਨੇ।
ਹਾਂਜੀ ਹਾਂ, ਬਹੁਤ ਵਧੀਆ ਕੰਮ ਹੈ ਜੀ ਉਹਨਾਂ ਦਾ।
ਓਕੇ, ਉਹਨਾਂ ਉਹਨਾਂ ਵਾਲੀ ਮੱਝ ਦਾ ਕੱਟਾ ਹੈ ਬੂਰੀ ਦਾ।
ਉਹਨਾਂ ਦੀ ਮੱਝ ਦਾ ਕੱਟਾ, ਉਹਨਾਂ ਕੋਲ ਮੱਝ ਸੀ ਜੀ ਬੂਰੀ।
ਹਾਂਜੀ, ਤੇ ਇੱਕ ਵਾਰੀ ਆਪਾਂ ਬੂਰੀ ਦਾ ਮਾੜਾ ਜਿਹਾ ਉਹ ਚਲਾਈ ਤੇਰੇ ਫੋਨ ਦੇ ਵਿੱਚ ਇੱਕ ਵੀਡੀਓ, ਉਹ ਵੀ ਮਾੜੀ ਜਿਹੀ ਦਿਖਾ ਦਈਏ। ਤਾਂ ਇਹਦੀ ਮਾਂ ਦਾ ਦੁੱਧ ਕਿੰਨਾ ਰਿਕਾਰਡ ਕਰਵਾਇਆ ਵਾ ਸੀਗਾ?
ਹਾਂਜੀ। ਇਹਦੀ ਮਾਂ ਦਾ ਦੁੱਧ ਬਾਈ ਕਿਲੋ ਰਿਕਾਰਡ ਕਰਵਾਇਆ ਹੋਇਆ ਸੀਗਾ ਜੀ।
ਹਾਂ, ਤੇ ਊਂ ਜ਼ਿਆਦਾ ਦੇ ਜਾਂਦੀ ਸੀ ਮੱਝ ਹਨਾ?
ਤੇ ਉਹ ਹਾਂਜੀ ਹਾਂਜੀ, ਉਹ ਜ਼ਿਆਦੇ ਸੀ ਮੱਝ ਥੱਲੇ। ਜਿੱਦੇ ਇਹਦਾ ਜਨਮ ਹੋਇਆ ਉਦੋਂ ਦੀ ਵੀ ਆ ਵੀਡੀਓ ਆਪਣੇ ਕੋਲ ਹੈਗੀ ਹੈ ਜੀ ਉਹ ਮੱਝ ਦੀ।
ਓਕੇ, ਜਦੋਂ ਜਨਮ ਤੋਂ ਲਾ ਕੇ।
ਹਾਂਜੀ, ਆ ਸੀ।
ਲਓ ਵੀ ਬਾਈ, ਆਰਡਰ ਊਡਰ ਬਸ ਐਂਡ ਹੀ ਆ ਬਾਈ, ਇਹ ਦੁੱਧ ਤੇ ਕੁਛ ਨਹੀਂ। ਤੁਸੀਂ ਸੱਚਾ ਕਮੈਂਟ ਕਰਨਾ ਇੱਕ ਦਿਲੋਂ, ਚੌੜ ਤੇ ਨਹੀਂ ਗੱਲ ਤੁਸੀਂ ਪਾਉਣੀ, ਮਤਲਬ ਸੱਚੀ ਦੱਸਿਓ ਵੀ ਬਾਈ ਨੇ ਜਿਹੜੀ ਬਰੀਡਿੰਗ ਰੱਖੀ ਹੈ ਐਂਡਾ ਕਿ ਨਹੀਂ, ਠੀਕ ਹੈ। ਤੇ ਬਾਕੀ ਤੁਹਾਨੂੰ ਸਾਨ ਬਾਰੇ ਵੀ ਡਿਟੇਲ ਦਿੰਦੇ ਆ, ਜਿਹੜਾ ਕੋਈ ਚਾਹਵਾਨ ਹੋਇਆ ਭਰਾ ਤੇ ਉਹ ਆਪਦੀ ਤਿਆਰੀ ਪਹਿਲਾਂ ਹੀ ਖਿੱਚ ਲਓ। ਤੇ ਫਿਰ ਵੀਡੀਓ ਤੇ ਆਪਾਂ ਦੋ ਤਿੰਨ ਘੰਟਿਆਂ 'ਚ ਕੁਦਰਤ ਕਰੂੰਗੀ, ਦੇਖਿਆ ਰੱਬ ਕਰੂੰਗੀ ਵੀ ਥੋੜ੍ਹੇ ਟਾਈਮ 'ਚ ਹੀ ਜਿਹੜੀ ਚੀਜ਼ ਕੋਈ ਚੰਗੀ ਹੁੰਦੀ ਹੈ ਤੇ ਤੈਨੂੰ ਪਤਾ, ਤੇ ਚੰਗੇ ਹੀ ਭਰਾ ਜੁੜੇ ਹੋਏ ਸਾਰੇ ਹੀ ਆਪਣੇ ਨਾਲ, ਕਿਉਂਕਿ ਆਪਾਂ ਕਦੇ ਕਿਤੇ ਸੀਰੀਅਸ ਹੋ ਕੇ ਆਪਾਂ ਕੰਮ ਕਰੀਦਾ, ਕਿਤੇ ਚੌੜ 'ਚ ਕੰਮ ਹੀ ਨਹੀਂ ਕਿਤੇ ਕੀਤਾ। ਤਾਂ ਤੇ ਇਹਦਾ ਆਪਣਾ ਰਿਕਾਰਡ ਵੀ ਆਪਾਂ ਦੱਸਤਾ। ਤੇ ਜਿਹੜਾ ਇਹਦਾ ਪਿਓ ਸੀਗਾ ਉਹ ਕਿਹੜਾ ਸੀਗਾ?
ਉਹ ਜਿਹੜਾ ਸ਼ਾਮ ਬਾਲਕੀਆਂ ਵਾਲਾ ਬੁੱਲ ਹੈ ਜੀ ਆਪਣੇ ਹੁਣ ਮੇਲਿਆਂ ਤੇ ਵੀ ਆਉਂਦਾ ਹੁੰਦਾ, ਇਹ ਉਹਦਾ ਬੱਚਾ।
ਹਾਂ,
ਇਹਦੀ ਮਾਂ ਡਾਇਰੈਕਟ ਕ੍ਰਾਸ ਕਰਾਈ ਸੀ ਡਾਕਟਰ ਦਲਵੀਰ ਨੇ।
ਡਾਕਟਰ ਦਲਵੀਰ ਨੇ ਡਾਇਰੈਕਟ ਕ੍ਰਾਸ ਕਰਵਾਈ ਸੀ ਸਾਂਭ ਵਾਲੇ ਕੀ ਤੋਂ, ਸਹਿ ਵਾਲੇ ਝੋਟੇ ਦਾ ਬੱਚਾ ਹੈ ਡਾਇਰੈਕਟ ਬੱਚਾ, ਠੀਕ ਹੈ।
ਡਾਇਰੈਕਟ ਕ੍ਰਾਸ ਕਰਾਈ ਸੀ ਉਹਦੀ ਸ਼ਾਮ ਬਾਲਕੀਆਂ ਵਾਲੇ ਬੁੱਲ ਤੋਂ। ਹਾਂ, ਛੇ ਵਾਲੇ ਝੋਟੇ ਦਾ ਬੱਚਾ ਜੀ ਉਹ। ਹਾਂਜੀ।
ਤਾਂ ਬਾਕੀ ਤੇਰੇ ਘਰੇ ਤਾਂ ਇਹਦਾ ਰਿਜ਼ਲਟ ਵੀ ਆ ਗਿਆ ਹਨਾ?
ਆਪਣੇ ਰਿਜ਼ਲਟ ਆ ਗਿਆ ਜੀ, ਉਹ ਕੱਟੀ ਖੜੀ ਹੈ ਜੀ ਸਾਢੇ ਚਾਰ ਮਹੀਨਿਆਂ ਦੀ।
ਓਕੇ, ਇੱਕ ਚੱਲਦੀ ਵੀਡੀਓ 'ਚ ਤੇਰਾ ਨੰਬਰ ਬੋਲੀ ਹਜੇ ਨਾ ਵੀਰ ਬਣ ਕੇ, ਨੰਬਰ ਫੋਨ ਲਾਉਣ ਲੱਗਿਓ ਤੇ।
ਹਾਂਜੀ। ਛਿਹੱਤਰ ਪੰਜ ਸੌ ਉਨਾਸੀ ਜੀ, ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ, ਸੱਤ ਸੌ ਅੱਠ ਜੀ।
ਛਿਹੱਤਰ ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ, ਇਹ ਨੰਬਰ ਆ ਵੀ ਵੀਰ ਦਾ ਸਿਮਰਨ ਦਾ।
ਹਾਂਜੀ।
ਤਾਂ ਤੁਸੀਂ ਇਹਦੇ ਉੱਤੇ ਕੰਟੈਕਟ ਕਰਕੇ, ਕਿਉਂਕਿ ਜਿਹੜੀ ਬੂਰੇ ਦੀ ਡਿਟੇਲ ਹੈ ਤਾਂ ਬਾਈ ਕਹਿੰਦਾ ਵੀ ਮੈਂ ਮੈਸਾਂ ਦੀ ਕੰਮ ਕਰਨਾ ਚਾਹਣਾ ਤੇ ਜਿਹੜਾ ਮਤਲਬ ਸਾਣ ਮੈਥੋਂ ਨਹੀਂ ਲੋਟ ਆਉਂਦਾ, ਜਾਣੀ ਕਿ ਵੀ ਊਂ ਤਾਂ ਬਹੁਤ ਸੀਲ ਸੂਲ ਹੈ ਵੀ, ਜਾਣੀ ਕਿ ਵੀ ਉਹ ਕਹਿੰਦਾ ਵੀ ਨਹੀਂ ਵੀ ਐਂ ਸੀਗਾ ਵਿੱਚ ਪਹਿਲਾਂ।
ਤੇ ਲੋਕ ਡਿਸਟਰਬੈਂਸ ਵਾਲੀ ਕਰਦੇ ਜੀ ਫਿਰ।
ਓਕੇ, ਬੰਗਾਰ ਵੱਧ ਪੈਂਦੀ ਹੈ।
ਜਦੋਂ ਆਪਣੀਆਂ ਮੱਝਾਂ ਦੁੱਧ ਤੇ ਲਾਈਆਂ ਹੁੰਦੀਆਂ, ਕਈ ਵਾਰ ਚਵਾਈ ਦਾ ਟਾਈਮ ਹੁੰਦਾ, ਅਗਲਾ ਉਦੋਂ ਆ ਜਾਂਦਾ। ਹੁਣ ਜਿਹੜੇ ਲੋਕਲ ਬੰਦੇ ਆ ਉਹਨਾਂ ਨੂੰ ਪਤਾ ਨਹੀਂ ਵੀ ਇਹ ਕੀ ਚੀਜ਼ ਹੈ ਜੀ।
ਕੀ ਚੀਜ਼ ਹੈ? ਹਾਂ,
ਵਿੱਚ ਹੁਣ ਅਗਲਾ ਮੱਝ ਕਰਾ ਕੇ ਮੁੜ ਜਾਂਦਾ, ਫੀਸ ਵੀ ਨਹੀਂ ਦਿੰਦਾ ਜੀ।
ਨਾਲੇ ਫੀਸ ਨਹੀਂ ਦਿੰਦੇ ਪਿੰਡ 'ਚ। ਬਿਲਕੁਲ ਜੀ, ਦਿਲ ਦਾ ਦਿਲ ਦੁਖਦਾ।
ਹਾਂਜੀ ਹਾਂਜੀ, ਹੁਣ ਆਪਣਾ ਤਾਂ ਹੁਣ ਪੈਸੇ ਲਏ, ਹੁਣ ਆਪਾਂ ਤਾਂ ਇਹ ਪਝੱਤਰ ਹਜ਼ਾਰ ਦਾ ਉਦੋਂ ਪੰਦਰਾਂ ਮਹੀਨਿਆਂ ਦੀ ਬੱਚਾ ਲਿਆ ਸੀ ਜੀ।
ਦੇਖੋ, ਹਾਂ, ਛੋਟਾ ਜਿਹਾ ਲੈਤਾ ਸੀ ਹਨਾ।
ਹਾਂਜੀ, ਛੋਟਾ ਜਿਹਾ ਬੱਚਾ ਪੰਦਰਾਂ ਮਹੀਨਿਆਂ ਦੀ ਉਦੋਂ ਪਝੱਤਰ ਹਜ਼ਾਰ ਦਾ ਲਿਆ ਸੀ ਆਪਾਂ ਤਾਂ ਇਹ।
ਓਕੇ, ਤੇ ਬਾਕੀ ਬਾਈ ਜੀ ਤੁਸੀਂ ਦੇਖੋ, ਇਹਨੂੰ ਆਪਾਂ ਲਿਆ ਤੋਰ ਵੀ ਸਿਮਰਨ।
ਹਾਂਜੀ।
ਤਾਂ ਤੁਹਾਨੂੰ ਮੈਂ ਇਹ ਦਿਖਾਉਣਾ, ਇਹ ਤੋਂ ਸ਼ੁਰੂ ਕਰਕੇ ਉਦੋਂ ਬਾਅਦ ਮੱਝਾਂ ਵੀ ਦਿਖਾਉਣੀਆਂ ਬਾਈ ਦੀਆਂ, ਤੇ ਜੁੜੇ ਰਹੋ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸ਼ੇਅਰ ਕਰੀ ਚੱਲੋ। ਤੇ ਇਹ ਬਾਈ ਜੀ ਜਿਹੜਾ ਸਾਹਣ ਹੈ ਇਹ ਢਾਈ ਸਾਲ ਦਾ ਕੱਟਾ ਹੀ ਹੋ ਗਿਆ, ਇਹਨੂੰ ਸਾਹਣ ਵੀ ਨਹੀਂ ਕਹਿ ਸਕਦੇ ਹਜੇ ਤਾਂ ਪ੍ਰੋਪਰ, ਹਜੇ ਤਾਂ ਇਹਨੂੰ ਬੱਚਾ ਹੀ ਕਹਿ ਸਕਦੇ ਹਾਂ ਆਪਾਂ। ਦੋ ਦੰਦ ਹੋਇਆ ਇਹ ਤੇ ਰਿਕਾਰਡ ਤੁਹਾਡੇ ਸਾਹਮਣੇ ਆ। ਭੁਪਿੰਦਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਇਹਦੇ ਰਿਕਾਰਡ ਬਾਰੇ। ਟੌਪ ਦੀ ਉਹਦੀ, ਇਹਦੀ ਮਾਂ ਉਸੇ ਘਰੇ ਆ। ਤੇਈ ਚੌਵੀ ਕਿਲੋ ਤੱਕ ਦੀ ਮਤਲਬ ਜਿਹੜੀ ਦੁੱਧ ਦੀ ਕੰਪੈਸਿਟੀ ਆ ਉਹਦੀ। ਆ ਜਾ ਮੋੜ। ਤੇਈ ਚੌਵੀ ਕਿਲੋ ਤੱਕ ਦੀ ਦੁੱਧ ਦੀ ਕੰਪੈਸਿਟੀ ਆ ਉਹਦੀ, ਤਾਂ ਬਾਈ ਲੀਟਰ ਤੋਂ ਉੱਤੇ ਇਹਦਾ ਰਿਕਾਰਡ ਕਰਵਾਇਆ ਵਾ। ਤਾਂ ਦੇਖ ਸਕਦੇ ਹੋ, ਸਕੀਨ ਦੇਖ ਸਕਦੇ ਹੋ ਚਾਰੇ ਪਾਸੋਂ, ਕੋਈ ਕਮੀ ਨਹੀਂ ਬਾਈ ਜੀ, ਠੀਕ ਹੈ। ਨਾ ਰਿਕਾਰਡ ਕੰਨੀਓ ਕਮੀ ਹੈ ਇਹਦੀ ਤੇ ਨਾ ਕੋਈ ਇਹਦੇ ਕੋਈ ਸਰੀਰ ਕੰਨੀਓ, ਬਾਡੀ ਬਣਤਰ ਕੰਨੀਓ। ਹਾਂ, ਇੱਕ ਜ਼ਰੂਰ ਹੈ, ਹੁਣ ਬਾਲ ਝਾੜੇ ਵੇ ਆ, ਬਾਈ ਕਹਿੰਦਾ ਇਹ ਥੋੜੇ ਜਿਹੇ ਟਾਈਮ ਨੂੰ ਐ ਜਗਣ ਲੱਗ ਜੂ ਇਹ ਦੁਬਾਰੇ ਫਿਰ, ਯਾਨੀ ਕਿ ਨਵੀਂ ਲੂਈ ਆ ਜਾਂਦੀ ਹੈ। ਹੁਣ ਇੱਕ ਵਾਰੀ ਜਿਹੜੀ ਇਹਦੀ ਲੂੰ ਆ, ਝੜ ਜਾਂਦੇ ਆ ਜਿਹੜੇ ਵਾਲ ਆ, ਆਹ ਟਾਈਮ ਦੇ ਵਿੱਚ ਤੁਹਾਨੂੰ ਵੀ ਪਤਾ ਹਨਾ, ਪਸ਼ੂ ਸਾਰੇ ਮਤਲਬ ਇਦਾਂ ਹੋ ਜਾਂਦੇ ਆ ਝੜ ਕੇ ਜੇ ਵਾਲ। ਤਾਂ ਦੇਖ ਸਕਦੇ ਹੋ ਤੁਸੀਂ ਕੁਆਲਿਟੀ। ਹੁਣ ਮੈਂ ਪੂਰੇ ਫੋਨ ਦੇ ਫਰੇਮ ਦੇ ਵਿੱਚ ਲੈ ਕੇ ਆਇਆ ਤੇ ਕੁਆਲਿਟੀ ਤੁਸੀਂ ਚੈੱਕ ਕਰੋ। ਤੇ ਬਾਈ ਦਾ ਨੰਬਰ ਤੁਹਾਨੂੰ ਬੋਲਿਆ, ਤਾਂ ਜਿਹੜੇ ਭਰਾ ਨੂੰ ਚੰਗਾ ਲੱਗਦਾ ਬੂਰਾ ਤੇ ਉਹ ਕੰਟੈਕਟ ਕਰ ਸਕਦਾ ਬਾਈ, ਹਨਾ।
ਇੱਕ ਇਹਦੀ ਖਾਸ ਗੱਲ ਹੋਰ ਹੈ ਜੀ, ਜਿੰਨੇ ਆ ਇਹਦੀਆਂ ਆਈਆਂ ਕੱਟੀਆਂ ਹੀ ਆਈਆਂ ਸਾਰੀਆਂ।
ਅੱਛਾ, ਜਿਹੜੀਆਂ ਵੀ ਜਿੰਨੀਆਂ
ਗਿਆਰਾਂ ਮੱਝਾਂ ਸੂਈਆਂ, ਗਿਆਰਾਂ ਦੀਆਂ ਕੱਟੀਆਂ ਹੀ ਆਈਆਂ ਜੀ ਸਾਰੀਆਂ।
ਸੱਚ ਸਿਮਰਨ
ਹਾਂਜੀ, ਗਿਆਰਾਂ ਤੋਂ ਗਿਆਰਾਂ ਮੱਝਾਂ ਦੀਆਂ ਕੱਟੀਆਂ ਆਈਆਂ। ਹੁਣ ਉੱਨੀ ਮੱਝਾਂ ਆਹ ਮਹੀਨੇ ਦੇ ਵਿੱਚ ਇਹਦੀਆਂ ਸੂਣਗੀਆਂ ਜੀ, ਹੁਣ ਜਿਹੜੀਆਂ ਲੱਗੀਆਂ
ਉੱਨੀ ਮੱਝਾਂ, ਗਿਆਰਾਂ ਪਹਿਲਾਂ ਲੱਗੀਆਂ, ਗਿਆਰਾਂ ਨੇ ਕੱਟੀਆਂ ਦੇਤੀਆਂ ਤੇ ਉੱਨੀ ਮੱਝਾਂ ਹੁਣ ਲੱਗੀਆਂ,
ਗਿਆਰਾਂ ਦੀਆਂ ਕੱਟੀਆਂ ਆਈਆਂ ਜੀ। ਉੱਨੀਆਂ ਮੱਝਾਂ ਜਿਹੜੀਆਂ ਹੁਣ ਉਹਨਾਂ ਦਾ ਮਹੀਨਾ ਰਹਿ ਗਿਆ ਜੀ। ਉਹ ਸਾਡੇ ਕੋਲ ਡੈਰੀ ਤੇ ਲਿਖੀਆਂ ਵਾ, ਇੱਕ ਮਹੀਨੇ ਨੂੰ ਰਿਜ਼ਲਟ ਆ ਜੂ।
ਉਹਨਾਂ ਦਾ ਮਹੀਨਾ ਰਹਿ ਗਿਆ। ਤੇ ਜੇ ਕੁਦਰਤੀ ਇਦੋਂ ਪਹਿਲਾਂ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਕੱਲੇ ਹੀ ਕੱਟੀਆਂ ਵਾਲੀ ਇਸ ਦਾ ਕੋਈ ਕੱਟਾ ਨਹੀਂ ਆਇਆ ਸੀ ਗਿਆਰਾਂ ਚੋਂ।
ਕੱਲੀ ਕੱਟੀਆਂ ਵਾਲੀ ਸਾਹਣ ਹੈ ਜੀ। ਹਾਂਜੀ, ਆਪ ਨਹੀਂ ਨਹੀਂ ਕੋਈ ਕੱਟਾ ਨਹੀਂ, ਗਿਆਰਾਂ ਕੱਟੀਆਂ ਹੀ ਆਈਆਂ ਜੀ ਆਪਣੇ।
ਤੇ ਜੇ ਬਾਈ ਉੱਨੀ ਦੇ ਵਿੱਚੋਂ ਵੀ ਜੇ ਦਸ ਕੱਟੀਆਂ ਵੀ ਹੋਰ ਆ ਗਈਆਂ ਤੇ ਐ ਮੰਨੋ ਵੀ ਸਾਰੇ ਝੋਟਾਂ ਤੋਂ ਉੱਚਾ ਤੇ ਚੰਗਾ ਇਹੀ ਹੈ।
ਹਾਂਜੀ ਹਾਂਜੀ।
ਹਾਂ, ਇਹਦੀਆਂ ਕੱਟੀਆਂ ਸੁਣ ਕੇ ਤਾਂ ਐਂ ਲੱਗਦਾ ਵੀ ਇੱਕ ਦੋ ਬੂਰੀਆਂ ਆਪਾਂ ਵੀ ਲੈ ਲਈਏ।
ਅਗਲੇ ਮਹੀਨੇ ਅਪ੍ਰੈਲ ਦੇ ਮਹੀਨੇ, ਅਪ੍ਰੈਲ ਦੇ ਮਹੀਨੇ ਜੀ ਆਪਣੇ ਇਹਦੀ ਆ ਜੂਗੀ ਸਾਰੀ ਉੱਨੀ ਮੱਝਾਂ ਦੀ ਡਿਟੇਲ, ਉਹ ਹੋਰ ਆ ਜੂ।
ਓਕੇ
ਗਿਆਰਾਂ ਮੱਝਾਂ ਜਿਹੜੀਆਂ ਪਹਿਲਾਂ ਸੂਈਆਂ ਉਹਨਾਂ ਦੀਆਂ ਕੱਟੀਆਂ ਹੀ ਆਈਆਂ ਸਾਰਿਆਂ ਦੀਆਂ।
ਓਕੇ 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 ਓਕੇ
ਹਾਂਜੀ। ਇੱਥੇ ਬਾਈ ਜੀ ਮਲੇਰਕੋਟਲੇ ਵਾਲੇ ਸੀਗੇ ਪੰਡਤ ਜੀ, ਉਹ ਮਲੇਰਕੋਟਲੇ ਤੋਂ ਇੱਥੋਂ ਹੋ ਗਿਆ ਡੇਢ ਕੁ ਮਹੀਨਾ ਮੱਝ ਵੀ ਲਵਾ ਕੇ ਲਗਾਏ ਇਹ ਤੋਂ।
ਹਾਂਜੀ,
ਜਿਨ੍ਹਾਂ ਨੂੰ ਇਹਦੀ ਬਰੀਡ ਦਾ ਪਤਾ, ਉਹ ਮਲੇਰਕੋਟਲੇ ਸਾਈਡ ਦੇ ਬਾਈ ਭੁਪਿੰਦਰ ਨੂੰ ਫੋਨ ਕਰਕੇ ਇੱਥੇ ਮੱਝਾਂ ਵੀ ਲਿਆਉਂਦੇ ਰਹੇ ਜੀ।
ਓਕੇ। ਆਹ ਫਿਰ ਉਹ ਭੁਪਿੰਦਰ ਦੇ ਲਿੰਕਡ ਬੰਦੇ ਆ ਨਾ, ਜਿਹੜੇ ਬੰਦੇ ਨੂੰ ਹੁਣ ਪਤਾ ਵੀ ਭੁਪਿੰਦਰ ਯਾਰ ਕੰਮ ਚੰਗਾ ਕੀਤਾ ਇਹਨੇ, ਤਾਂ ਉਹ ਬੰਦੇ ਫਿਰ ਬਾਈ ਮਿਲਾਉਣ ਆਉਣਗੇ।
ਹਾਂਜੀ ਹਾਂਜੀ ਉਹ ਹਾਂਜੀ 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 ਹਾਂਜੀ, ਉਹ ਪੰਡਤ ਜੀ ਸੀਗੇ ਮਲੇਰਕੋਟਲੇ ਤੋਂ, ਮੱਝ ਲੈ ਕੇ ਆਏ ਇਹ ਤੋਂ ਲਵਾ ਕੇ ਲਗਾਏ ਜੀ ਉਹ।
ਹੁਣ ਬੂਰੀਆਂ ਮੱਝਾਂ ਦੇ ਰਿਕਾਰਡ ਅੱਜ ਲੱਖ ਕਹੀ ਜਾਣ। ਹਾਂ ਬਿਲਕੁਲ। ਤੇ ਬਾਕੀ ਬਾਈ ਇਹੀ ਗੱਲ ਆ, ਪਿੰਡ ਦੇ ਵਿੱਚ ਕਦਰ ਦੀ ਘੱਟ ਪਤਾ ਲੱਗਦਾ, ਜਦੋਂ ਤੇਰੇ ਹੱਥੋਂ ਜਾ ਵੜਿਆ ਇਹ, ਫੇਰ ਜਦੋਂ ਕੱਟੀਆਂ ਦੁੱਧ ਤੇ ਆਈਆਂ ਫੇਰ ਪਛਤਾਉਣਗੇ, ਹਨਾ।
ਹਾਂਜੀ ਹਾਂਜੀ। ਉਦੋਂ ਪਤਾ ਲੱਗੂ, ਹਾਂਜੀ, ਫੇਰ ਪਛਤਾਉਂਦਾ ਅਗਲਾ।
ਇਹੀ ਚੱਕਰ ਹੈ ਵੀ ਜੇ ਆਪਾਂ ਕੋਈ ਚੀਜ਼ ਤੋਂ ਆਪਾਂ ਵਰਤਦੇ ਆ, ਉਹ ਤੋਂ ਲਵਾਉਣੇ ਆ ਮੱਝਾਂ, ਤੇ ਹੱਕ ਬਣਦਾ ਬੰਦੇ ਦੀ ਫੀਸ ਦਾ।
ਹਾਂ, ਹਾਂਜੀ ਹਾਂਜੀ। ਵਿੱਚ ਤਾਂ ਹੁਣ ਬੰਦਾ ਐਂ ਕਹਿ ਦਿੰਦਾ ਯਾਰ ਇਹ ਬੂਰਾ ਸਾਹਣ ਹੀ ਆਮ ਹੀ ਸਾਹਣ, ਹੁਣ ਕਿਸੇ ਨੂੰ ਕੀ ਪਤਾ ਵੀ ਇਹਦਾ ਐਡਾ ਵੱਡਾ ਰਿਕਾਰਡ ਹੈ ਜੀ।
ਹਾਂ ਵੀ ਬੂਰਾ ਸਾਹਣ ਆਮ ਨਹੀਂ ਨਾ ਹੁੰਦਾ, ਸਹੀ ਗੱਲ ਹੈ।
ਹਾਂਜੀ ਹਾਂਜੀ।
ਆਮ ਤਾਂ ਚੀਜ਼ਾਂ ਆਮ ਹੁੰਦੀਆਂ ਤੇ ਜਿਨ੍ਹਾਂ ਦੇ ਰਿਕਾਰਡ ਆ ਉਹ ਫਿਰ ਆਮ ਨਹੀਂ ਰਹਿ ਜਾਂਦੀਆਂ, ਆਮ ਨਹੀਂ ਚੀਜ਼ਾਂ ਰਹਿੰਦੀਆਂ।
ਆ ਉਹ ਆਮ ਨਹੀਂ ਚੀਜ਼ਾਂ ਰਹਿੰਦੀਆਂ। ਹਾਂਜੀ
ਬਿਲਕੁਲ ਜੀ ਬਿਲਕੁਲ, ਹੀਰੇ ਬਣ ਜਾਂਦੇ ਆ ਬਾਈ। ਬਾਕੀ ਇੱਕ ਅੱਜ ਜਿਹੜਾ ਬੂਰਾ ਤੁਹਾਨੂੰ ਦਿਖਾਇਆ, ਇਹਦੀ ਬਾਈ ਸਿਮਰ ਦੇ ਮੂੰਹ ਤੋਂ ਵੀ ਤੁਸੀਂ ਗੱਲ ਸੁਣ ਲਈ, ਕਿੱਡੀ ਕਿੱਡੀ ਦੂਰੋਂ ਮੱਝਾਂ, ਜਿਹੜੇ ਬੰਦਿਆਂ ਨੂੰ ਪਤਾ ਹੈ, ਠੀਕ ਆ। ਹਾਂ, ਦੂਜਿਆਂ ਲਈ ਤਾਂ ਬੂਰਾ ਹੀ ਆ, ਬਾਕੀ ਗੱਲ ਸਹੀ ਹੈ।
ਹਾਂਜੀ, ਦੂਜਿਆਂ ਲਈ ਤਾਂ ਬੂਰਾ ਹੀ ਹੈ ਜੀ ਬਾਕੀ।
ਤੇ ਪਰ ਜਿਵੇਂ ਹੁਣ ਆਪਾਂ, ਮੈਂ ਬਰੀਡਰ ਹਾਂ, ਜੇ ਮੇਰੇ ਕੋਲੇ ਬੂਰੀ ਮੱਝ ਹੋਵੇ ਭਾਵੇਂ ਕਾਲੀ ਹੋਵੇ, ਮੈਂ ਲਵਾਉਣ ਦਾ ਚਾਹਵਾਨ ਹੈਗਾ ਇਹ ਤੋਂ, ਕਿਉਂਕਿ ਮੈਨੂੰ ਇਹਦੇ ਪਤਾ ਹੈ ਵੀ ਇਹਦੇ ਰਿਕਾਰਡ ਬਾਰੇ।
ਹਾਂਜੀ
ਤਾਂ ਆਇਆ ਸਿਮਰਨ, ਆਪਾਂ ਦੂਜੀਆਂ ਵੀ ਆਪਾਂ ਗੇੜਾ ਦਵਾਈਏ, ਤੇ ਪਹਿਲਾਂ ਤਾਂ ਆਪਾਂ ਇਹਦੀ ਕੱਟੀ ਤੋਂ ਹੀ ਆਪਾਂ ਕਰਵਾਈਏ।
ਹਾਂਜੀ ਹਾਂਜੀ, ਇਹਦੀ ਆ ਕੱਟੀ।
ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਸਾਢੇ ਚਾਰ ਮਹੀਨਿਆਂ ਦੀ ਜੀ।
ਕਾਲੀ ਮੱਝ ਦੀ ਹੈ।
ਸਾਢੇ ਚਾਰ ਮਹੀਨੇ ਦੀ, ਕਾਲੀ ਮੱਝ ਦੀ ਹੈ।
ਹਾਂਜੀ, ਪੰਦਰਾਂ ਮਹੀਨਿਆਂ ਦਾ ਸੀ ਜਦੋਂ ਆ ਕੇ ਇਹਨੇ ਮੱਝ ਲਾਈ ਸੀ ਤੇ ਕੱਟੀ ਦਾ ਜਨਮ ਹੋਇਆ ਜੀ।
ਅੱਛਾ, ਛੋਟੇ ਸੀ ਜਦੋਂ ਲਿਆਂਦਾ ਲਿਆਂਦਾ ਸੀ ਉਹਦੀ ਮਤਲਬ ਲਵਾਤੀ ਸੀ।
ਛੋਟੇ ਹੀ ਸੀ, ਹਾਂਜੀ, ਉਦੋਂ ਹੀ। ਇਹ ਗੱਲ ਕਰੇ ਜੀ ਜਾਨ ਬਾਹਲੀ ਸੀ, ਮੈਂ ਆਪਣੀ ਦਾ ਕੱਦ ਕਾਠ ਬਹੁਤ, ਉਹ ਮੈਂ ਲਾਈ ਸੀ ਆ ਕੇ ਇਹਨੇ ਪਹਿਲੇ ਦਿਨ।
ਓਕੇ, ਜਿਹੜੀ ਉਹ ਬੈਠੀ ਹੈ।
ਹਾਂਜੀ, ਖੜੀ ਕਰ ਦਿੰਦੇ ਉਹਨੂੰ, ਕੱਦ ਬਹੁਤ ਆ ਜੀ ਉਹ ਮੈਂ।
ਆ ਜਾਓ ਆ ਵੀ ਕਰੀਏ ਤੇ ਆ ਵੀ ਝੋਟੀ ਦੇ ਬਾਰੇ ਤੁਹਾਨੂੰ ਡਿਟੇਲ ਦੱਸਦੇ ਆ ਬਾਈ, ਤਾਂ ਹੋ ਸਕਦਾ ਇਹਦੀ ਵੀ ਚਵਾਈ ਕਰਵਾ ਦਈਏ।
ਇਹ ਦੋ ਥਣੀ ਮੱਝ ਹੈ ਜੀ। ਇਹ ਥੱਲੇ ਉੱਨੀ ਲੀਟਰ ਸੱਜਰ ਥੱਲੇ, ਹੁਣ ਚੌਦਾਂ ਲੀਟਰ ਦੁੱਧ ਹੈ ਜੀ, ਹੁਣ ਇਹ ਗੱਭਣ ਆ ਦੁਬਾਰੇ।
ਓਕੇ, ਦੋ ਥਣਾਂ ਦੀ ਮਾਲਕ ਹੈ, ਯਾਨੀ ਕਿ ਦੋ ਥਣੀ ਹੈ ਇਹਦੇ ਜਮਾਂਦਰੂ, ਤੇ ਉੱਨੀ ਕਿਲੋ ਦੁੱਧ ਹੈ ਜੀ।
ਹਾਂਜੀ, ਦੋ ਥਣੀ ਹੈ ਜਮਾਂਦਰੂ ਜੀ। ਹਾਂਜੀ, ਗੱਭਣ ਹੈ ਜੀ।
ਤੇ ਹੁਣ ਦੁਬਾਰੇ ਫਿਰ ਗੱਭਣ ਹੈ, ਤੇ ਹੁਣ ਦੁੱਧ ਕਿੰਨਾ ਦੇਈ ਜਾਂਦੇ ਦੋ ਥਣਾਂ ਚੋਂ?
ਹਾਂਜੀ, ਹੁਣ ਇਹ ਚੌਦਾਂ ਲੀਟਰ ਦੁੱਧ ਆਈ, ਇਹਦੇ ਤਿੰਨ ਮਹੀਨੇ ਦੀ ਗੱਭਣ ਹੈ ਇਹ।
ਲਓ ਭਾਈ, ਕਮਾਲ ਹੈ ਨਾ, ਦੋ ਥਣਾਂ ਦੇ ਵਿੱਚੋਂ ਵੀ ਆਮ ਘਰਾਂ ਦੇ ਨਾਲੋਂ ਵੱਧ ਦੁੱਧ ਹੈ। ਤੇ ਤਾਂ ਹੀ ਕਹਿੰਦੇ ਹੁੰਦੇ ਆਪਾਂ ਵੀ ਬਰੀਡ ਤੇ ਕੰਮ ਕਰੋ, ਜ਼ਿਆਦਾ ਫੋਕਸ ਇਸੇ ਕਰਕੇ ਹੀ ਰਹਿੰਦਾ, ਤਾਂ ਹੀ ਤੁਹਾਨੂੰ ਵਾਰੀ-ਵਾਰੀ ਕਹਿੰਦੇ ਰਹਿੰਦੇ ਆ।
ਇਹਦੀ ਇਹਦੀ ਬੀ ਐਫ ਏ ਮੇਲੇ ਧਨੌਲੇ ਤੇ ਕੋਸ਼ਿਸ਼ ਇਹ ਰਹੂਗੀ ਵੀ ਇਹਦਾ ਪਾਰਟੀਸਪੇਟ ਜ਼ਰੂਰ ਕਰਾਵਾਂਗੇ, ਉਦੋਂ ਸੂਈ ਨੂੰ ਇਹਨੂੰ ਮਹੀਨਾ ਹੋ ਜੂ ਜੀ ਦੁਬਾਰੇ।
ਮਹੀਨਾ ਹੋ ਜੂ, ਜਾਣੀ ਕਿ ਵੀ ਉਦੋਂ ਆਪਾਂ ਦੋ ਥਣਾਂ ਦੀ ਦੁੱਧ ਦਿਖਾਉਣਾ ਇਕੱਲਾ ਬਸ।
ਹਾਂਜੀ, ਉਹ ਆਪਾਂ ਦੋ ਥਣਾਂ ਦਾ ਦੁੱਧ ਹੀ ਦਿਖਾਉਣਾ, ਕੋਈ ਜਿੱਤ ਹਾਰ ਦਾ ਕੰਪੀਟੀਸ਼ਨ ਨਹੀਂ, ਉੱਥੇ ਮੇਲੇ 'ਚ ਸਾਡਾ ਪਾਰਟੀਸਪੇਟ ਕਰਨ ਦਾ ਹੈਗਾ ਹੀ ਪਲਾਨ।
ਵਾਹ ਓਏ ਸ਼ੇਰਾ, ਚੀਜ਼ ਜਿਹੜਾ ਬੰਦਾ ਐ ਸੋਚਣ ਲੱਗ ਗਿਆ ਨਾ ਵੀ ਅਸੀਂ ਦੁੱਧ ਦਿਖਾਉਣਾ, ਤਾਂ ਉਹ ਬੰਦਾ ਹਮੇਸ਼ਾ ਹੀ ਜਿੱਤਦਾ ਹੁੰਦਾ।
ਹਾਂਜੀ
ਤੇ ਜਿਹੜਾ ਬੰਦਾ ਕਹਿੰਦਾ ਮੈਂ ਮੇਲੇ ਤੇ ਲੜ ਕੇ ਭਾਵੇਂ ਭਿੜ ਕੇ ਮੈਂ ਜਿੱਤ ਕੇ ਹੀ ਮੁੜਨਾ, ਉਹ ਬੰਦਾ ਜ਼ਿੰਦਗੀ 'ਚ ਜਿੱਤਦਾ ਨਹੀਂ ਹੁੰਦਾ।
ਹਾਂਜੀ ਹਾਂਜੀ। ਆਹ ਕੱਟੀ ਵੀ ਆਪਣੀ ਢਾਈ ਸਾਲ ਦੀ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਹੈ, ਇਹ ਵੀ ਬੂਰੇ ਤੋਂ ਹੀ ਗੱਭਣ ਹੈ ਜੀ ਆਪਣੀ।
ਇਹ ਵੀ ਬੂਰੇ ਤੋਂ ਗੱਭਣ ਹੈ। ਇਹ ਆਪ ਦੇ ਕੱਟੀ ਕਿੰਨੀ ਸੁਨੱਖੀ ਸੀ ਹੈ ਨਾ ਬਾਈ, ਛੋਟਾ ਜਿਹਾ ਨਿਸ਼ਾਨ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਇਹ ਆਪ ਕਿਹੜੀ ਦੀ ਸੀ?
ਆਪੇ ਉਹ ਮੱਝ ਦੀ ਜੀ ਆਪਣੀ ਦੀ, ਉਹਦੇ ਥੱਲੇ ਵੀ ਦੁੱਧ ਬਹੁਤ ਆ।
ਅੱਛਾ, ਪਿਓ ਦਾ ਨਹੀਂ ਪਤਾ ਇਹਦੇ ਤਾਂ।
ਇਹਦੇ ਪਿਓ ਦਾ ਨਹੀਂ ਪਤਾ ਜੀ।
ਓਕੇ, ਤੇ ਹੁਣ ਆਪਾਂ ਗੱਲ ਕਰੀਏ ਟੌਪ ਕਲਾਸ ਜਿਹੜੀ ਸਾਰਿਆਂ ਨੂੰ ਪਹਿਲਾਂ, ਚੱਲ ਇਹਨੂੰ ਤਾਂ ਆਪਾਂ ਬਾਅਦ ਚ ਗੇੜਾ ਦਵਾ ਕੇ ਦਿਖਾਵਾਂਗੇ, ਹੁਣ ਆਪਾਂ ਇੱਧਰਲੀਆਂ ਮੱਝਾਂ ਤੇ ਚੱਲੀਏ ਆਪਾਂ।
ਹਾਂਜੀ ਹਾਂਜੀ। ਆਹ ਮੱਝ ਥੋੜੀ ਜਿਹੀ ਬਿਮਾਰ ਚੱਲ ਰਹੀ ਹੈ ਦੋ ਦਿਨਾਂ ਦੀ, ਦਾਣੇ ਦੀ ਰਪਟ ਮੰਨ ਗਈ ਜੀ ਇਹ।
ਤਾਂ ਓਕੇ, ਦਾਣੇ ਦੀ ਡਾਕਟਰ ਮੰਨ ਗਈ ਸੀ।
ਹਾਂ, ਇਹ ਮੱਝ ਦਾ ਵੀ ਰਿਕਾਰਡ ਹੈ, ਪਹਿਲੀ ਇਹਦੀ ਉਹ ਕੱਟੀ ਹੈ ਜੀ ਪਹਿਲੇ ਸੂਏ ਦੀ, ਦੂਜੇ ਸੂਏ ਦੀ ਇਹਦੀ ਉਹ ਆ, ਤੀਜੇ ਸੂਏ ਦੀ ਇਹਦੀ ਉਹ ਪਰੇ ਬੈਠੀ ਹੈ ਜੀ।
ਹਾਂ,
ਆਏ ਸਾਲ ਇਹਨੇ ਕੱਟੀ ਦੇਣੀ ਹੈ ਜੀ।
ਓਕੇ, ਇਹ ਵੀ ਆਏ ਸਾਲ ਕੱਟੀ ਦਿੰਦੀ ਹੈ ਜਾਣੀ ਕਿ।
ਹਾਂਜੀ,
ਉਹ ਪੈਨ ਡਿੱਗ ਪਿਆ। ਖੜੀ ਰਵੀ, ਕੱਟ ਕੇ ਲਾਉਣਾ ਤੈਨੂੰ ਬਾਅਦ ਚ। ਇੱਕ ਮਿੰਟ ਮਾੜਾ ਜਿਹਾ ਫੋਨ ਸਾਫ਼ ਕਰ ਲਈਏ, ਫੋਨ ਆ ਗਿਆ ਸੀ, ਸੈਟਿੰਗ ਕਰਨ ਲੱਗੇ ਤੇ ਡਿੱਗ ਪਿਆ ਸੀ। ਤੇ ਅੱਛਾ, ਇਹ ਵੀ ਕੱਟੀਆਂ ਹੀ ਦਿੱਤੀਆਂ ਇਹਨੇ ਵੀ।
ਕੱਟੀਆਂ ਹੀ ਦਿੰਦੀ ਆ। ਹਾਂਜੀ, ਇਹ ਮੱਝ
ਤਿੰਨ ਕੱਟੀਆਂ ਹੀ ਦਿੱਤੀਆਂ ਜਿਹਨੇ ਲਗਾਤਾਰ।
ਚਲੋ ਜੀ, ਇਦਾਂ ਇਦਾਂ ਦੀਆਂ ਮੱਝਾਂ ਹੀ ਕੰਮ ਵੱਧ ਦਿੰਦੀਆਂ ਫਾਰਮ ਤੇ ਆਪਾਂ ਨੂੰ।
ਆ ਜਿਹੜੀ ਆ ਜਿਹੜੀ ਕੋਨੀ ਝੋ ਆ ਜਿਹੜੀ ਕੋਨੀ ਝੋਟੀ ਹੈ ਜੀ, ਇਹ ਆਪਣੀ ਪਹਿਲੇ ਸੂਏ ਸੂਈ ਸੀ, ਇਹਦੀ ਤੁਹਾਡੇ ਚੈਨਲ ਤੇ ਚਵਾਈ ਕਰਾਉਣੀ ਸੀ, ਪਰ ਇਹ ਡਰ ਗਈ ਕੈਮਰਿਆਂ ਤੋਂ।
ਹਾਂ ਹਾਂ, ਤੂੰ ਫੋਨ ਕੀਤਾ ਸੀਗਾ ਉਦੋਂ। ਹਾਂ ਬਿਲਕੁਲ,
ਹਾਂਜੀ, ਇਹ ਨਾ ਸੋਲਾਂ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਇਹਨੇ, ਦੋ ਦੰਦ ਨੇ। ਹੁਣ ਇਹ ਦੂਜੇ ਸੂਏ ਲਈ ਗੱਭਣ, ਇਹ ਵੀ ਬੂਰੇ ਤੋਂ ਗੱਭਣ, ਇਹਦੇ ਤਿੰਨ ਕੁ ਮਹੀਨੇ ਰਹਿ ਗਏ ਜੀ।
ਦੋ ਦੰਦ ਨੇ। ਚਲੋ ਰੱਬ ਸੁੱਖ ਰੱਖੇ, ਇੱਥੇ ਕਰਾਵਾਂਗੇ, ਇੱਥੇ ਆਪਾਂ ਕੈਮਰੇ ਉਹੇ ਜਿਹੇ ਹਿਸਾਬ ਨਾਲ ਸੈੱਟ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਇਹ ਕੈਮਰਿਆਂ ਤੋਂ ਡਰ ਗਈ ਸੀ ਝੋਟੀ, ਫਿਰ ਤਾਂ ਕਰਕੇ ਇਹਦੀ ਚਵਾਈ ਨਹੀਂ ਹੋ ਸਕੀ।
ਨਾ ਨਾ, ਆਪਾਂ ਇਹ ਕੰਮ ਹੀ ਐਂ ਕਰਨਾ ਨਾ, ਜਿਹੜਾ ਪਸ਼ੂ ਡਰਦਾ ਆਪਾਂ ਸਟੈਂਡ ਤੇ ਲਾ ਕੇ ਕੈਮਰੇ ਜਾਣੀ ਕਿ ਵੀ ਪਹਿਲਾਂ ਹੀ ਸੈੱਟ ਕਰਕੇ ਰੱਖ ਦੇ।
ਹਾਂਜੀ ਹਾਂਜੀ ਹਾਂਜੀ।
ਤੇ
ਆਹ ਮੱਝ ਦੇ ਡੇਢ ਮਹੀਨਾ ਰਹਿ ਗਿਆ ਜੀ, ਇਹਦੇ ਥੱਲੇ ਅਠਾਰਾਂ ਲੀਟਰ ਦੁੱਧ ਸੀ, ਹੁਣ ਇਹਦਾ ਡੇਢ ਮਹੀਨਾ ਰਹਿ ਗਿਆ ਸੂਣ 'ਚ ਜੀ।
ਅੱਛਾ ਠੀਕ ਹੈ।
ਹਾਂਜੀ
ਨਹੀਂ ਮੱਝਾਂ ਇੱਕ ਗੱਲ ਮੰਨਣ ਜੋਗਾ ਬਾਈ, ਤੇਰੀ ਬਰੀਡ ਦੀਆਂ ਧੜ ਧੁੜ ਮੱਝ ਦੀ ਜਿਹੜੀ ਬਾਡੀ ਢਾਂਚਾ ਨਾ, ਉਹ ਬਹੁਤ ਸੋਹਣਾ ਸਾਰਿਆਂ ਦੀ।
ਹਾਂਜੀ।
ਠੀਕ ਹੈ, ਇਹੀ ਚੀਜ਼ਾਂ ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਵਾਲੀਆਂ ਚੀਜ਼ਾਂ ਦਾ ਪਤਾ ਲੱਗਦਾ ਪਿੱਠ ਪੁੜੇ ਤੋਂ। ਅੱਛਾ, ਇਹਦੇ 'ਚ ਵੀ ਰਹਿ ਗਿਆ ਥੋੜਾ ਸਮੇਂ।
ਡੇਢ ਮਹੀਨਾ ਰਹਿ ਗਿਆ ਜੀ ਇਹ 'ਚ।
ਆਹ ਕੱਟੀ ਇਹਦੀ ਪਿਛਲੇ ਸਾਲ
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇਹ ਕੱਟੀ ਜਿਹਦੀ ਪਿਛਲੇ ਸਾਲ ਦੀ ਹੋ ਗਈ। ਇਹ ਕਿਹੜੇ ਬੋਲਦੀ ਹੈਗੀ?
ਇਹ ਆਪਾਂ ਇਹ ਨਹੀਂ ਪਤਾ ਜੀ, ਇਹ ਲਈ ਸੀ ਮੱਝ ਜੀ ਆਪਾਂ।
ਉਹ ਕਿ ਲੰਗਾ ਸੀ। ਹੁਣ ਤਾਂ ਮੱਝਾਂ ਇਕੱਠੀਆਂ, ਜਾਣੀ ਕਿ ਵੀ ਬਰੀਡਿੰਗ ਤਾਂ ਇੱਥੇ ਤੂੰ ਟੀਕੇ ਤਾਂ ਆਪਦੇ ਹੱਥੀਂ ਇੱਥੇ ਭਰਾਉਣੇ ਆ ਬਸ।
ਐਤਕੀ ਭਰਾਏ। ਹਾਂਜੀ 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 ਹਾਂਜੀ।
ਇਹ ਤੋਂ ਪਹਿਲਾਂ ਤਾਂ ਜਾਂ ਆਪਾਂ ਡਾਇਰੈਕਟ ਸਾਨ ਦੀਆਂ ਲੈਤੀਆਂ। ਜਿਵੇਂ ਉਹ ਕੱਟੀ ਕਿਹੜੀ ਦੀ ਖੜੀ ਆ ਬਾਈ, ਉਹਦਾ ਆਰਡਰ ਦੇਖ ਲੈ, ਇੱਥੋਂ ਦਿਸੀ ਜਾਂਦਾ ਆ ਕੋਨੀ
ਉਹ ਕੱਟੀ ਇਸੇ ਮੱਝ ਦੀ ਹੈ ਜੀ, ਇਹ
ਇਹਦੀ ਹੈ।
ਇਹਦੀ ਆ ਵੱਡੀ ਦੀ।
ਮੱਝ ਦੀ ਹੋਈ ਹੈ ਜੀ। ਹਾਂਜੀ, ਇਦੋਂ ਪਰੇ ਉਹ ਵੀ ਕੱਟੀ ਐਤਕੀ ਵਾਲੀ ਹੈ ਜੀ ਇਹ ਮੱਝ ਦੀ, ਤਿੰਨੇ ਝੋਟੀਆਂ ਇਹਦੀਆਂ ਹੀ ਹੈ ਜੀ।
ਓਕੇ, ਦੇਖ ਕਿੰਨਾ ਸੋਹਣਾ ਉਹਦਾ ਹਨਾ। ਓਕੇ, ਲਓ ਵੀ ਬਾਈ, ਹੁਣ ਤੁਹਾਨੂੰ ਆਹ ਝੋਟੀ ਦੇ ਦਰਸ਼ਨ ਕਰਵਾਉਣੇ ਆ ਬਾਈ।
ਆਹ ਮੱਝ ਬਾਈ ਭੁਪਿੰਦਰ ਵਾਲੀ ਹੈ।
ਤੇ ਇਹ ਝੋਟੀ ਬਾਰੇ ਵੀ ਕਮੈਂਟ ਕਰਕੇ ਦੱਸਣਾ ਜ਼ਰੂਰ ਹੈ ਤੁਸੀਂ, ਕਿਉਂਕਿ ਜਿਹੜੇ ਨਵੇਂ ਭਰਾ ਬਾਹਰ ਨਿਕਲਦੇ ਆ ਨਾ, ਉੱਪਰ ਦੇ ਇੱਕ ਤਰ੍ਹਾਂ ਵੀਡੀਓ ਰਾਹੀਂ ਬਾਹਰ ਹੀ ਨਿਕਲਣਾ ਹੁੰਦਾ ਉਹਨਾਂ ਨੇ, ਜਾਣ ਪਛਾਣ ਪਾਉਣੀ ਹੁੰਦੀ ਹੈ ਭਰਾਵਾਂ 'ਚ। ਤਾਂ ਸਹੀ ਕਮੈਂਟ ਕਰਕੇ ਦੱਸੋ ਵੀ ਬਾਕੀ ਬਾਈ ਵੀ ਦੀ ਮਿਹਨਤ ਰੰਗ ਲਿਆਉਂਦੀ ਹੈ ਕਿ ਨਾ। ਨਿੱਕੇ ਇਹਨੂੰ ਆਪਣਾ ਸਿਮਰਨ ਖੋਲ ਬਾਈ, ਆਪਾਂ ਇਹਨੂੰ ਬਰਾਂਡੇ ਕੰਨੀ ਨਾ ਥੋੜਾ ਸਾਵੇਂ ਗੇੜਾ ਦਵਾਈਏ।
ਹਾਂਜੀ, ਠੀਕ ਹੈ ਜੀ।
ਹੁਣ ਥੋੜੀ ਡੱਬੀ ਆ ਨਾ ਇੱਧਰਲੇ ਬਾਈ ਦੀ, ਹਲਾਂ ਕੰਨੀ ਦੀ ਲੈ ਜਾ ਤੇ ਸਿੱਧਾ ਬਰਾਂਡੇ ਨੂੰ ਲੈ ਚੱਲਾਂਗੇ, ਬਰਾਂਡੇ 'ਚ ਗੇੜਾ ਦਵਾ ਦਾਂਗੇ। ਲਓ ਬਾਈ, ਕੋਸ਼ਿਸ਼ ਰਹੂ ਤੁਹਾਨੂੰ ਕੱਲੀ ਕੱਲੀ ਚੀਜ਼ ਵਧੀਆ ਦਿਖਾਉਣ ਦੀ। ਤਾਂ ਤੁਸੀਂ ਆਰਡਰ ਦੇਖੋ। ਇਹ ਝੋਟੀ ਦੂਜੇ ਸੂਏ ਆ, ਤੀਜੇ ਸੂਏ ਆ, ਤੇ ਦੇਖਣ ਨੂੰ ਹਨਾ ਬੜੀ ਛੋਟੀ ਲੱਗਦੀ ਹੈ ਨਾ।
ਇਹ ਤੀਜੇ ਹੈ ਜੀ। ਹਾਂਜੀ ਹਾਂਜੀ। ਪਹਿਲਾਂ ਨੇ ਇਹਨੇ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਸੀ ਭੁਪਿੰਦਰ ਜੀ ਕੋਲੇ।
ਉਹ ਠੀਕ ਹੈ, ਪਹਿਲਾਂ ਨੇ
ਇੱਕ ਇਹ ਮੱਝ ਦੀ ਹੋਰ ਖਾਸੀਅਤ ਬਹੁਤ ਹੈ ਜੀ, ਗਿੱਜੀ ਵੀ ਆ, ਇਹਨੂੰ ਪ੍ਰੋਟੀਨ ਦੇਣਾ, ਕੈਲਸ਼ੀਅਮ ਦੇਣਾ, ਇਹ ਫੜ ਲਓ ਬਸ ਮੂੰਹ, ਕੁਛ ਮਰਜ਼ੀ ਦੇ ਦਿਓ।
ਵੀ ਕੁਛ ਮਰਜ਼ੀ ਦੀ ਚਲੋ।
ਹਾਂਜੀ, ਕੁਛ ਮਰਜ਼ੀ ਦੇ ਦਿਓ ਜੀ।
ਠੀਕ ਆ। ਤੇ ਹੁਣ ਇਹਦਾ ਛੋਟੇ ਭਾਈ ਕਿੰਨਾ ਦੁੱਧ ਹੈ?
ਹੁਣ ਇਸ ਟਾਈਮ ਜਮਾ ਅੱਜ ਸਾਢੇ ਉੱਨੀ ਕਿਲੋ ਦੁੱਧ ਹੈ ਜੀ।
ਅੱਛਾ, ਅੱਜ ਜਮੀ ਤਿਆਰ ਜਾਣੀ ਕਿ ਸਾਢੇ ਉੱਨੀ ਕਿਲੋ ਦੁੱਧ ਹੈ।
ਹਾਂਜੀ, ਇਹਦਾ ਇੱਕੀ ਕਿਲੋ ਦੁੱਧ ਸੀਗਾ ਜੀ, ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਸੂਈ ਸੀ।
ਲੋਹੜੀ ਵਾਲੇ ਦਿਨ ਸੂਈ ਸੀਗੀ, ਤੇਰਾਂ ਜਨਵਰੀ ਨੂੰ ਸੂਈ ਹੈ ਇਹ, ਇੱਕ
ਹਾਂਜੀ, ਸੱਤਵੇਂ ਦਿਨ ਇਹ ਇੱਕੀ ਕਿਲੋ ਦੁੱਧ ਕਰ ਗਈ ਸੀ ਜੀ।
ਸੱਤਵੇਂ ਦਿਨ।
ਹਾਂਜੀ, ਸੱਤਵੇਂ ਦਿਨ ਇੱਕੀ ਤੇ ਜਾ ਵੜੀ ਸੀ।
ਦੇਖੋ ਜੀ, ਬਹੁਤ ਵਧੀਆ ਚੀਜ਼ ਆ। ਬਾਕੀ ਜਿਹੜੀਆਂ ਦੁੱਧ ਬਸ ਹੋਏ ਖਰਚਾ ਦੁੱਧ ਵਾਲੀਆਂ ਚੀਜ਼ਾਂ ਦਾ ਹੀ ਪਤਾ ਲੱਗਦਾ ਬਾਈ ਹਨਾ। ਤਾਂ ਬਾਕੀ ਤੁਸੀਂ ਆਰਡਰ ਦੇਖ ਕੇ ਲੈ ਚਲੋ। ਹਾਂ, ਇਧਰੋਂ ਕਿਹੜਾ ਦਵਾ ਲਿਓ, ਲੰਮਾ ਕਿਹੜਾ ਥੋੜਾ ਤੁਰਦੇ ਦੇਖੋ। ਨਾਲੇ ਝੋਟੀ ਨਾ ਜਮੀ ਨਾ ਛੋਟੀ ਲੱਗਦੀ ਆ ਉਮਰ ਦੀ ਮੰਦ, ਜਿਵੇਂ ਦੂਜੇ ਸੂਏ, ਜਿਵੇਂ ਮੈਂ ਪੁੱਛਿਆ ਜੀ, ਕਿਉਂਕਿ ਮੈਨੂੰ ਐ ਸੀ ਚਲ ਬਾਈ ਨੇ ਦੱਸਿਆ ਵੀ ਤੀਜੇ ਸੂਏ, ਮੈਨੂੰ ਲੱਗਿਆ ਸੀ ਵੀ ਦੂਜੇ ਇਹ ਸੂਏ ਆ।
ਆਹ ਇਹਦਾ ਕੱਟਾ ਤੂਫਾਨ ਕੁੰਗੜ ਦਾ ਜੀ।
ਦੇਖੋ ਬਰੀਡ ਦਾ ਕਰਕੇ ਦੇਖੋ, ਇਹਦੇ ਇਹਦਾ ਵੀ ਜਿਹੜਾ ਜੇ ਤੁਹਾਨੂੰ ਚੱਡਾ ਦਿੰਦਾ ਹੋਇਆ ਕੱਟੀ ਦਾ, ਤਾਂ ਮਾਸ ਮੂਸ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਕਹਿੰਦੇ ਨਹੀਂ ਹੁੰਦੇ ਜਿੱਦਾਂ ਦਾ ਭਾਂਡਾ ਉਦਾਂ ਦੀ ਉਹ ਹੁੰਦਾ। ਲਓ ਜੀ, ਦੇਖੋ ਗੌਰ ਨਾਲ ਜਦੋਂ ਲੰਘਦੀ ਨਾ ਕੋਲੇ ਆਰਡਰ ਉਡਰ, ਥਣ ਦਾ ਸਾਈਜ਼ ਬਸ ਬੰਨ ਲਾ। ਇੱਕ ਵਾਰੀ ਨੰਬਰ ਬੋਲੀ ਚੱਲਦੀ ਵੀਡੀਓ 'ਚ।
ਛਿਹੱਤਰ ਪੰਜ ਸੌ ਉਨਾਸੀ ਜੀ,
ਛਿਹੱਤਰ ਪੰਜ ਸੌ ਉਨਾਸੀ ਪੱਚੀ ਸੱਤ ਸੌ ਅੱਠ ਇਹ ਨੰਬਰ ਹੈ ਜੀ, ਸਿਮਰਨ ਨਾਂ ਗਾ ਬਾਈ ਦਾ।
ਪੱਚੀ ਸੱਤ ਸੌ ਅੱਠ ਜੀ। ਹਾਂਜੀ,
ਤੇ ਜ਼ਿਆਦਾ ਜਾਣਕਾਰੀ ਤੁਸੀਂ ਲੈਣੀ ਆ ਤਾਂ ਤੁਸੀਂ ਇਹਦਾ ਕਨੈਕਟ ਕਰ ਸਕਦੇ ਆ ਬਾਈ ਦੇ ਨਾਲ ਹਨਾ। ਕਨੈਕਟ ਨੰਬਰ ਤੁਹਾਨੂੰ ਦੇਤਾ ਤਾਂ, ਤੇ ਵੱਧ ਤੋਂ ਵੱਧ ਹੀ ਸ਼ੇਅਰ ਕਰਿਓ।
ਇਹ ਮੱਝ ਦੀ ਤਿਆਰੀ ਤਾਂ ਇੰਨੀ ਸੀ ਜੀ, ਜਦੋਂ ਦੋ ਦਿਨ ਪਹਿਲਾਂ ਸੂਣ ਤੋਂ ਇਹ ਤੁਰਨੋਂ ਰਹਿ ਗਈ।
ਓਕੇ ਓਕੇ, ਠੀਕ ਹੈ ਵੀ ਆਓ ਇੰਨੀ ਕੁ ਤਿਆਰ ਹੋਈ।
ਹਾਂਜੀ ਹਾਂਜੀ
ਤਿਆਰੀ ਤਾਂ ਇਹਦੀ ਹੁਣੀ ਦੱਸੀ ਜਾਂਦੀ ਹੈ ਬਾਈ, ਤੜਕੇ ਦਾ ਵੇਲਾ, ਚੋਈ ਵੀ ਹੈਗੀ ਆ।
ਹਾਂਜੀ, ਹੁਣ ਤਾਂ ਚੋਈ ਵੀ ਹੈ ਸਾਰਾ, ਦਸ ਕੁ ਦਾ ਟਾਈਮ ਹੈ ਜੀ ਹੁਣ ਸਾਰਾ।
ਹਾਂ, ਦਸ ਕੁ ਦਾ ਟਾਈਮ ਆ ਬਿਲਕੁਲ, ਤਾਂ ਫਿਰ ਵੀ ਇਹਦੀ ਤਿਆਰੀ ਤਾਂ ਹੁਣੀ ਦੱਸੀ ਜਾਂਦੀ ਹੈ।
ਹਾਂਜੀ
ਤੇ ਮਗਰ ਇਹਦੇ ਮੇਲ ਕਾਫ ਆ,
ਹਾਂਜੀ ਹਾਂਜੀ ਹਾਂਜੀ, ਮੇਲ ਕਾਫਾ ਤੂਫਾਨ ਕੁੰਗੜ ਦਾ ਜੀ।
ਤੂਫਾਨ ਕੁੰਗੜ ਦਾ ਗਿਆ, ਇਹ ਵੀ ਸੋਹਣਾ ਗਾ ਮੇਲ ਕਾਫ ਹਨਾ, ਪਿਓਰ ਮੋਰਾ ਦੇ ਵਿੱਚ ਹੈ, ਤਾਂ ਸੋਹਣਾ ਗਾ ਇਹ ਵੀ ਬੱਚਾ।
ਹਾਂਜੀ ਹਾਂਜੀ।
ਤੇ ਬਾਕੀ ਕਿਵੇਂ ਆ ਫਿਰ, ਚਵਾਈ ਕਰਾਉਣ ਦੇ ਇਰਾਦੇ ਹੈਗੇ ਇਹਦੇ?
ਚਵਾਈ ਜ਼ਰੂਰ ਕਰਾ ਦਾਂਗੇ ਜੀ, ਇਹਦੀ ਇਰਾਦਾ ਸੀਗਾ ਸਾਡਾ ਪਹਿਲਾਂ ਨਾ ਇਹ ਡੋਕਿਆਂ ਤੇ ਚੱਲ ਪਈ ਸੀਗੀ ਜੀ, ਤੇ ਜਦੋਂ ਚੜਿੱਕ ਦਾ ਮੇਲਾ ਆਇਆ ਉਦੋਂ ਸਾਨੂੰ ਆਏ ਸੀ ਵੀ ਬਾਈ ਤੋਂ ਬਾਹਰ ਵਾਗੀ ਜਾਵਾਂਗੇ, ਉਦੋਂ ਨਾ ਥੋੜੀ ਜਿਹੀ ਦਾਣਾ ਵੱਧ ਖਾ ਕੇ ਬਿਮਾਰ ਹੋ ਗਈ ਸੀ।
ਹੂੰ ਓਕੇ
ਦੋ ਤਿੰਨ ਦਿਨ ਡਾਕਟਰ ਬੰਨੀ, ਫਿਰ ਅਸੀਂ ਕੈਂਸਲ ਕਰਤਾ ਮੇਲਾ।
ਓਕੇ ਓਕੇ,
ਇੱਕ ਆਪਣੇ ਉਹ ਬਿਮਾਰੀ ਆ ਗਈ ਸੀ ਜੀ ਇੱਧਰ ਮੂੰਹ ਖੁਰਦੀ ਸੀ, ਉਹ ਤੋਂ ਵੀ ਚੱਲ ਗਏ ਜੀ।
ਬਿਲਕੁਲ ਬਾਈ, ਮੈਂ ਮੈਂ ਤਾਂ ਆਪ ਉਦੋਂ ਪਸ਼ੂ ਕੱਢੇ ਨਹੀਂ, ਮੈਂ ਕਿਹਾ ਛੱਡ ਪਰੇ ਕੀ ਫਾਇਦਾ।
ਹਾਂਜੀ, ਜ਼ਿਆਦਾ ਬਿਮਾਰੀ ਹੈ ਜੀ। ਹਾਂਜੀ, ਅਸੀਂ ਤਾਂ ਹੀ ਨਹੀਂ ਪਸ਼ੂ ਕੱਢੇ ਜੀ ਉਹ ਮੇਲੇ ਤੇ ਵੀ, ਉਦੋਂ ਬਿਮਾਰੀ ਦਾ ਕਰਕੇ ਜ਼ਿਆਦਾ ਤਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਲਓ ਜੀ ਬਾਈ ਜੀ, ਇਹ ਸੀਗਾ ਜੀ ਫਾਰਮ ਬਾਈ ਸਿਮਰਨ ਦਾ ਤੇ ਪਿੰਡ ਫੂਲ ਹੈ ਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਫੂਲ ਤੋਂ ਜਦੋਂ ਤੁਸੀਂ ਮਤਲਬ ਗਿੱਲ ਕਲਾਂ ਨੂੰ ਜਾਵੋਗੇ ਨਾ ਥਾਣੇ ਮੂਹਰ ਵਾਲੀ ਸੜਕ ਤੇ, ਤਾਂ ਉਸ ਸਾਈਡ ਤੇ ਇਹਨਾਂ ਦਾ ਮਤਲਬ ਘਰ ਆ ਜਾਂਦਾ। ਤਾਂ ਅੱਧਾ ਕਿਲੋਮੀਟਰ ਹੀ ਗਾਹਾਂ ਜਦੋਂ ਫੂਲ ਤੋਂ ਤੁਸੀਂ ਗਿੱਲ ਕਲਾਂ ਵਾਲੀ ਸੜਕ ਨੂੰ ਮੁੜੋਗੇ, ਠੀਕ ਹੈ ਜੀ, ਉੱਥੇ ਘਰ ਆ ਜਾਂਦਾ ਸਿਮਰਨ ਦਾ ਵੀਰ ਦਾ। ਤਾਂ ਬਾਕੀ ਜਿਹੜੀਆਂ ਮੱਝਾਂ ਦੇ ਵਿੱਚੋਂ ਕੋਈ ਮੱਝ ਨਹੀਂ, ਕੋਈ ਦੇਣ ਵਾਲੀ ਨਹੀਂ, ਕੋਈ ਨਹੀਂ, ਠੀਕ ਹੈ ਜੀ। ਇਹ ਤਾਂ ਵੈਸੇ ਤੁਹਾਨੂੰ ਸ਼ੌਂਕ ਵਾਸਤੇ ਜਿਹੜਾ ਇਹਨਾਂ ਦਾ ਰਿਕਾਰਡ ਸੀਗਾ ਉਹ ਦਿਖਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦੀ ਵੀਡੀਓ ਦਿਖਾਉਂਦੇ ਰਵਾਂਗੇ। ਚਵਾਈ ਤੇ ਵੀ ਇਹਨੂੰ ਫੋਕਸ ਕਰਾਂਗੇ ਹਨਾ, ਕਿਉਂਕਿ ਜਦੋਂ ਚਵਾਈਆਂ ਕਰਾਂਗੇ ਆਪਦੇ ਇਲਾਕੇ ਦਾ ਮੁੰਡਾ ਪਤਾ ਲੱਗੂ ਯਾਰ ਆਪਦੇ ਬਹੁਤ ਬਰੀਡ ਨੂੰ ਥਾਂ ਥਾਂ ਤੇ ਭਟਕਦੇ ਫਿਰਦੇ ਆ। ਤੇ ਆਪਾਂ ਨੇੜੇ ਵੀ ਕੰਮ ਕਰੀਏ, ਭਰਾ ਆਪਣੇ ਨਾਲ ਹਨਾ ਜੁੜੇ ਹੋਏ ਆ, ਤਾਂ ਆਪਾਂ ਦੇਖਦੇ ਰਹੀਏ। ਤਾਂ ਆਉਣ ਵਾਲੇ ਸਮੇਂ 'ਚ ਥੋੜ੍ਹੇ ਸਮੇਂ ਦੇ ਵਿੱਚ ਹੀ ਮਤਲਬ ਜਿਵੇਂ ਟੀਕੇ ਟੱਲੇ ਹੋਰ ਵਧੀਆ ਤੋਂ ਵਧੀਆ, ਤਾਂ ਕਈ ਚੀਜ਼ਾਂ ਹਜੇ ਅਣਜਾਣ ਭਰਾ ਪਸ਼ੂਆਂ ਦੇ ਵਿੱਚ ਆ ਜਾਂਦੇ, ਹਜੇ ਟੀਕਿਆਂ ਦੀ ਥੋੜ੍ਹੀ ਜਿਹੀ ਘੱਟ ਜਾਣਕਾਰੀ ਹੁੰਦੀ ਹੈ ਉਹਨਾਂ ਨੂੰ। ਤਾਂ ਇਸ ਕਰਕੇ ਹੀ ਹੈ ਵੀ ਜਦੋਂ ਆਪਾਂ ਇੱਕ ਦੂਜੇ ਨਾਲ ਜੁੜਦੇ ਹਾਂ, ਆਪਾਂ ਇੱਕ ਦੂਜੇ ਨੂੰ ਪੁੱਛ ਕੇ ਵੀ ਤੇਰੇ ਕੋਲੇ ਕਿਹਦਾ ਰਿਕਾਰਡ ਆਇਆ ਤੇ ਜਾਂ ਰਿਜ਼ਲਟ ਆਇਆ, ਵੀ ਕਿਹੜੇ ਨੇ ਹੁਣ ਆਪਣੇ ਨੂੰ ਕੰਮ ਦੇਣਾ, ਕਿਹਨੇ ਨਹੀਂ ਕੰਮ ਦੇਣਾ, ਇੱਦਾਂ ਦੇ ਜਿਹੜੇ ਮਤਲਬ ਟੀਕੇ ਜਦੋਂ ਵਰਤਣ ਲੱਗੇ ਤਾਂ ਆਟੋਮੈਟਿਕ ਹੀ ਬੱਲੇ ਬੱਲੇ ਜਿਹੜੀ ਹੋ ਜਾਣੀ ਆ।
ਤੇਰਾਂ ਜਨਵਰੀ ਨੂੰ ਇਹ ਆਪਣਾ ਬੂਰਾ ਉੱਥੇ ਡ- ਪਟਿਆਲੇ ਜਾ ਕੇ ਵੀ ਆਇਆ। ਉਹ ਭੁਪਿੰਦਰ ਜੀ ਵਰਗਿਆਂ ਨੇ ਮੱਝਾਂ ਲਵਾਈਆਂ ਇਹ ਤੋਂ। ਉਹ ਟੀਕਿਆਂ ਲਈ ਵੀ ਇਹਨੂੰ ਕਹਿੰਦੇ ਸੀ ਵੀ ਸਾਨੂੰ ਦੇ ਦਿਓ, ਉਹਨਾਂ ਨੇ ਸਿਫਾਰਿਸ਼ ਕਰੀ ਸੀ ਵੀ ਸਾਨੂੰ ਟੀਕੇ ਤਿਆਰ ਕਰਾ ਲੈਣ ਦਿਓ।
ਅੱਛਾ, ਓਕੇ,
ਉਹ ਫਿਰ ਆਪਾਂ ਨੂੰ ਇੱਥੇ ਲੋੜ ਸੀ, ਆਪਾਂ ਲੈ ਆਂਦਾ ਜੀ। ਉਹ ਮਹੀਨਾ ਇੱਕ ਉਹਨਾਂ ਨੇ ਰੱਖਿਆ, ਲੋਹੜੀ ਵਾਲੇ ਦਿਨ ਲੈ ਗਏ ਸੀ ਉਹ।
ਆਪਾਂ ਨੂੰ
ਉਹਨਾਂ ਨੇ ਆਪਦੀਆਂ ਦੋ ਤਿੰਨ ਮੱਝਾਂ ਲਵਾਈਆਂ ਜੀ ਇਹ ਤੋਂ।
ਓਕੇ, ਬਹੁਤ ਸ਼ੌਕੀਨ ਆ ਬਾਈ ਯਾਰ, ਪੂਰਾ ਐਂਡ ਆ ਯਾਰ।
ਹਾਂਜੀ।
ਬਾਈ ਜੀ ਇਹ ਜਿਹੜੀ ਅਸੀਂ ਸਪੈਸ਼ਲ ਜਿਹੜੀ ਵੀਡੀਓ ਪਾਈ ਹੈ ਉਹ ਲੈਬ ਕੀਤਾ, ਉਹ ਤਾਂ ਸਿਰਫ ਹੈਗਾ ਇਹ ਬੂਰੇ ਸਾਨ ਪਿੱਛੇ। ਜਿਹੜੀ ਬੂਰੇ ਸਾਨ ਦੀ ਹਿਸਟਰੀ ਆ ਦੁਬਾਰੇ ਫੇਰ ਦੱਸ ਦਿੰਦੇ ਆ। ਮਾਂ ਜਿਹੜੀ ਘਰੇ ਆ ਤੇਈ ਲੀਟਰ ਤੋਂ ਚੌਵੀ ਲੀਟਰ ਦੁੱਧ ਦੇ ਦਿੰਦੀ ਹੈ, ਜਿਹੜੀ ਬਾਹਰ ਦੁੱਧ ਰਿਕਾਰਡ ਕਰਵਾਇਆ ਇਹਨੇ ਬਾਈ ਲੀਟਰ ਕੁਛ ਗ੍ਰਾਮ ਦੁੱਧ ਰਿਕਾਰਡ ਕਰਵਾਇਆ, ਬਾਈ ਭੁਪਿੰਦਰ ਦੇ ਕੋਲੇ ਆ ਇਹ। ਤਾਂ ਤੁਹਾਨੂੰ ਪਤਾ ਹੀ ਆ ਵੀ ਇਹਦਾ ਸਭ ਤੋਂ ਵੱਡਾ ਰਿਕਾਰਡ ਆ। ਤੇ ਬਾਕੀ ਜਿੰਨੀਆਂ ਬਾਈ ਕਹਿੰਦਾ ਨੌ ਮੱਝਾਂ ਸੂਈਆਂ ਜੀ, ਨੌ ਕੱਟੀਆਂ, ਜਦੋਂ ਮਰਜ਼ੀ ਆ ਕੇ ਕੋਈ ਦੇਖ ਲਿਓ, ਕੋਈ ਆਇਆ ਨਹੀਂ ਇਹਦੇ ਵਿੱਚ। ਨਾਲੇ ਇਹ ਤਾਂ ਬੰਦੇ ਹੀ ਆਪ ਕੋਈ ਆਇਆ ਨਹੀਂ, ਇਹ ਕਿਹੜਾ ਕੋਈ ਵਪਾਰੀ ਆ ਜਾਂ ਕੋਈ ਬਰੀਡਰ ਆ ਜਾਂ ਸੀਮਨ ਵੇਚਣਾ ਇਹਨਾਂ ਨੇ ਨਹੀਂ, ਇਹਨਾਂ ਨੇ ਤਾਂ ਸਿਰਫ ਇੱਕ ਬੁੱਲ ਇਹਨਾਂ ਨੇ ਇਹ ਦੇਣਾ ਸੀਗਾ, ਇਸੇ ਵਾਸਤੇ ਅੱਜ ਵੀਡੀਓ ਸ਼ੂਟ ਕੀਤੀ ਆਪਾਂ।
ਇੱਕ ਇਹਦੀ ਹੋਰ ਖਾਸੀਅਤ ਹੈ ਜੀ, ਇਹਦੇ ਪੈਰਾਂ ਕੰਨੀ ਦੇਖੋ ਤੇ ਇਹਦੇ ਸਿੰਗਾਂ 'ਚੋਂ ਵੀ ਬੂਰੀ ਭਮਕਾਂ ਮਾਰਦੀਆਂ। ਪੈਰਾਂ ਚਾਰਾਂ 'ਚੋਂ ਬੂਰੀਆਂ ਤੇ ਸਿੰਗਾਂ 'ਚੋਂ ਵੀ ਇਹਦੇ ਬੂਰੇ ਪਨ ਦੀਆਂ ਭਮਕਾਂ ਮਾਰਦੀਆਂ ਜੀ।
ਹਾਂ ਬਾਈ ਬਾਈ ਬੂਰਾ ਅਸਲ ਮੇਂ ਉਹੀ ਹੁੰਦਾ।
ਹਾਂਜੀ, ਅਸਲ ਵਿੱਚ ਬੂਰਾ ਹੀ ਉਹ ਹੁੰਦਾ ਜੀ।
ਹਾਂ, ਬੂਰਾਪਨ ਫਿਰ ਕਾਹਦਾ ਹੋਇਆ ਜੇ ਪੈਰ ਕਾਲੀ ਆ ਗਏ ਜਾਂ ਹੋ ਗਿਆ, ਫਿਰ ਉਹ ਬੂਰਾਪਨ ਨਹੀਂ।
ਹਾਂਜੀ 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 ਉਹ ਦੇਖੋ ਇਹਦੇ ਨਹੁੰਆਂ ਦੇ ਵਿੱਚੋਂ ਬੂਰੀਆਂ ਭਮਕਾਂ ਮਾਰਦੀਆਂ ਜੀ ਬੂਰੀਆਂ।
ਬਿਲਕੁਲ ਹਾਂ, ਵੀ ਇਹ ਕਾਲੇ ਚ ਨਹੀਂ ਹੈ ਪੂਰਾ ਪਤਾ ਬਰਾਊਨ ਜਾ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਬਾਕੀ ਜੀ ਦੇਖੋ ਹੁਣ ਉੱਨੀ ਮੱਝਾਂ ਹੋਰ ਸੂਣ ਵਾਲੀਆਂ ਤੇ ਉੱਨੀ ਮੱਝਾਂ ਇੱਕ ਮਹੀਨੇ ਸੂ ਪਾਣਗੀਆਂ, ਤਾਂ ਜਦੋਂ ਪਹਿਲੀਆਂ ਨੌ ਕੱਟੀਆਂ ਪਾਤੀਆਂ ਤੇ ਯਕੀਨ ਹੈ ਤਾਂ ਇਹ ਜ਼ਿਆਦਾ ਕੱਟੀਆਂ ਹੀ ਪਾਊਗਾ, ਕਿਉਂਕਿ ਪਹਿਲੀਆਂ 'ਚ ਜਿਹੜੀਆਂ ਨੌ ਦੀਆਂ ਨੌ ਫੀਮੇਲਾਂ ਦਿੱਤੀਆਂ, ਤਾਂ ਇਹੀ ਕੁਦਰਤੀ ਕੋਈ ਕਲਾ ਹੁੰਦੀ ਹੈ ਕੋਈ ਚੰਗੀ ਚੀਜ਼ ਦੇ ਵਿੱਚ ਹਨਾ, ਜਿਹਨੂੰ ਬੰਦਾ ਸਾਰੀ ਉਮਰ ਯਾਦ ਰਹਿੰਦਾ। ਤਾਂ ਬਾਕੀ ਇੱਕ ਹੋਰ ਚੀਜ਼ ਦੇਖੀ ਵੀ ਜਿਹੜੀਆਂ ਕੱਟੀਆਂ ਵੀ ਦਿੰਦਾ ਜਾਂਦੀਆਂ ਵੀ ਇਹਦੀ ਮਾਂ ਤੇ ਹੈ, ਜਿਹੜੀ ਮਾਂ ਤੇ ਜਾਂਦੀਆਂ ਉਹ ਕੱਟੀ ਨੇ ਯਕੀਨਨ ਦੁੱਧ ਜ਼ਿਆਦਾ ਕੱਢਣਾ ਹੀ ਕੱਢਣਾ, ਕਿਉਂਕਿ ਜਿਹੜੀ ਆਹ ਕੱਟੀ ਹੈ ਇਹ ਵੀ ਇਹਦੀ ਮਾਂ ਤੇ ਹੈ ਝੋਟੇ ਦੀ, ਤੇ ਜਾਣੀ ਕਿ ਵੀ ਕੱਟੀ ਆਪਦੀ ਨਾਨੀ ਤੇ ਗਈ ਵੀ ਹੈ। ਤੇ ਜਦੋਂ ਬੱਚੇ ਉੱਦਾਂ ਦੁੱਧ ਵਾਲੀਆਂ ਲਾਈਨਾਂ ਦੇ ਵਿੱਚ ਜਾਣਗੇ ਤਾਂ ਦੁੱਧ ਆਟੋਮੈਟਿਕ ਹੀ ਆਉਣਾ ਹੀ ਆਉਣਾ ਬਾਈ ਜੀ, ਕਿਉਂਕਿ ਕਾਲੀ ਮੱਝ ਤੇ ਸੀ ਬੂਰੀ ਕੱਟੀ ਆਈ ਹੈ, ਯਕੀਨਨ ਹੀ ਇਹ ਨਹੀਂ ਆਪਦੀ ਮਾਂ ਤੇ ਇਹਦੇ ਵਾਲੇ ਪਾਸੋਂ ਹੀ ਆ, ਕਿਉਂਕਿ ਨਹੀਂ ਵੀ ਉਹ ਹੁੰਦਾ ਪਾਸੇ ਆਸੇ ਮਾੜਾ ਮੋਟਾ ਰੰਗ ਜਾਂਦਾ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੁਹਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਾਂ ਇੱਦਾਂ ਦੀਆਂ ਰਿਕਾਰਡ ਵਾਲੀਆਂ ਮੱਝਾਂ, ਰਿਕਾਰਡ ਵਾਲੇ ਝੋਟੇ ਤਾਂ ਹਾਂ, ਜੇ ਕਿਤੇ ਕਿਤੇ ਨਾਰਮਲ ਹੈ, ਉਹ ਤੁਹਾਨੂੰ ਦੱਸਾਂਗੇ ਵੀ ਭਾਈ ਇਹ ਘਰੇਲੂ ਹੈ, ਨਾਰਮਲ ਹੈ, ਹਨਾ ਚੀਜ਼ ਹੈ। ਪਰ ਨਹੀਂ, ਜਿਹੜੀ ਟੌਪ ਕਲਾਸ ਹੈ ਉਹ ਟੌਪ ਕਲਾਸ ਦੇ ਵਿੱਚ ਹੀ ਆਊਗੀ ਬਾਈ ਜੀ, ਹਕੀਕਤ ਹੀ ਹੈ ਇਹ ਤਾਂ। ਕਿਉਂਕਿ ਪਹਿਲਾਂ ਇਹ ਚੀਜ਼ਾਂ ਸਾਨੂੰ ਵੀ ਪਤਾ ਹੁੰਦਾ ਵੀ ਕਿੱਥੋਂ ਆਈਆਂ, ਅਸੀਂ ਵੀ ਭਰਾਵਾਂ ਨੂੰ ਜਾਣਦੇ ਹਾਂ ਸਾਰੀਆਂ, ਹਨਾ, ਹਰ ਇੱਕ ਚੀਜ਼ ਦਾ ਪਤਾ ਹੀ ਹੁੰਦਾ। ਤਾਂ ਲਓ ਜੀ, ਇਹਦੇ ਉੱਤੋਂ ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ। ਸੱਚ ਤਾਂ ਇਹ ਹੈ ਵੀ ਬੜਾ ਸੋਹਣਾ ਖੜਦਾ, ਹਨਾ, ਪੋਈ ਪੂਈ ਤੁਸੀਂ ਦੇਖ ਸਕਦੇ ਆ, ਹਨਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕੱਟਿਆਂ ਨੂੰ ਦੇਖ ਕੇ ਆਪਾਂ ਨੂੰ ਬੂਰੇ ਦਾ ਰਿੰਗ ਨਾ ਅੱਡ ਲੱਗਣ ਲਾਉਣਾ ਪੈ ਜੇ। ਸੱਚੀ ਮੁੱਚੀ ਹਕੀਕਤ ਹੈ ਵੀ ਇਹ ਜਿਹੜੀ ਬੂਰੇ ਆ ਨਾ, ਇਹ ਵੀ ਇੱਕ ਆਪਣੇ ਪੁਰਾਣੀ, ਅਗਲਾ ਕਹਿੰਦਾ ਨਹੀਂ ਹੁੰਦਾ ਜੀ, ਦੱਸ ਸਾਲਿਆ ਬੂਰੀਆਂ ਚੁੰਗੀਆਂ ਤੂੰ ਹੈਂ। ਇਹ ਬਾਪੂ ਜੀ ਕਹਾਵਤ ਬਣੀ ਵੀ ਸੀ ਆਪਣੀ, ਹਨਾ, ਪੁਰਾਣੇ ਬਜ਼ੁਰਗ ਕਿਸੇ ਗੱਲੋਂ ਹੀ ਕਹਿੰਦੇ ਸੀ।
ਕਹਿੰਦੇ ਹੁੰਦੇ ਸੀ ਬੂਰੀ ਦਾ ਪੀਤਾ। ਹਾਂਜੀ।
ਉਹਨਾਂ ਨੇ ਕਾਲੀ ਮੱਝ ਨਹੀਂ ਆਖਿਆ ਵੀ ਤੂੰ ਨੀਲੀ ਰਾਵੀ ਨਹੀਂ ਆਖਿਆ ਉਹਨਾਂ ਨੇ ਵੀ ਤੂੰ ਨੀਲੀ ਰਾਵੀ ਚੁੰਗੀ ਆ, ਤੂੰ ਕਾਲੀ ਚੁੰਗੀ ਆ।
ਹਾਂ, ਮਸ਼ਹੂਰ ਕਹਾਵਤ ਸੀ ਵੀ ਕੀ ਬੂਰੀ ਦਾ ਪੀਤਾ ਹੈ।
ਹਾਂ, ਅਗਲਾ ਕਹਿੰਦਾ ਕੀ ਤੂੰ ਬੂਰੀ ਦਾ ਪੀਤਾ, ਬੂਰੀਆਂ ਚੁੰਗੀਆਂ। ਤਾਂ ਇਹ ਉੱਦਾਂ ਦੀਆਂ ਬੂਰੀਆਂ ਆ ਗਈਆਂ ਜੀ। ਇਹਦੇ ਬਾਰੇ ਵੀ ਕਿਸੇ ਦਿਨ ਆਪਾਂ ਨੂੰ ਸੋਚਣਾ ਪਊਗਾ। ਜਿਹੜੀ ਬੂਰੀ ਬਰੀਡ ਹੈ, ਇਹ ਵੀ ਇੱਕ ਵੀ ਜਿਵੇਂ ਆਪਾਂ ਤਾਂ ਚਲੋ ਹੁਣ ਤਾਂ ਮਿਕਸ ਕਹਿ ਦਿੰਦੇ ਆ, ਮਿਕਸ ਨਹੀਂ, ਇਹ ਵੀ ਪੁਰਾਣੇ ਸਮੇਂ ਤੋਂ ਚੱਲਦੀ ਆਈ ਹੈ ਜਿਹੜੀ ਬੂਰੀ ਹੈ ਨਾ। ਚਲੋ ਪਸ਼ੂ ਤਾਂ ਸਾਰੇ ਹੀ ਮਿਕਸ ਹੈ, ਭਾਵੇਂ ਨੀਲੀ ਰਾਵੀ ਹੈ, ਮੋਹਰਾ ਬੂਰਾ ਕੁਛ ਵੀ ਹੈ, ਪਰ ਜਿਹੜੀ ਬੂਰੀ ਬਰੀਡ ਹੈ ਨਾ, ਇਹ ਵੀ ਆਪਾਂ ਜਦੋਂ ਦੇ ਸਾਡੇ ਜਨਮ ਹੋਏ ਅਸੀਂ ਦੇਖਦੇ ਰਹੇ ਹਾਂ, ਜਦੋਂ ਦੇ ਪਿਓਾਂ ਦੇ ਜਨਮ ਹੋਏ ਆ ਉਹ ਵੀ ਕਹਿੰਦੇ ਦੇਖਦੇ ਰਹੇ ਹਾਂ। ਹਰ ਇੱਕ ਘਰ ਦੇ ਵਿੱਚ ਇੱਕ ਅੱਧੀ ਨੈਚੁਰਲ ਕਿਤੇ ਨਾ ਕਦੇ ਬੂਰੀ ਪੈਦਾ ਹੁੰਦੀ ਰਹੀ, ਕਿਤੇ ਝੋਟਾ ਬੂਰਾ ਆ ਗਿਆ, ਜਾਣੀ ਕਿ ਵੀ ਬੂਰੀਆਂ ਚੱਲਦੀਆਂ ਆਈਆਂ ਜਿਹੜੀਆਂ, ਪਰ ਪਿਓਰ ਬੂਰੀਆਂ ਉਹ ਘੱਟ ਹੈ। ਜਿਵੇਂ ਹੁਣ ਮੰਨ ਲਾ ਨੀਲੀ ਰਾਵੀ 'ਚ ਆਪਾਂ ਕ੍ਰੋਸ ਕਰਵਾ ਲੈਂਦੇ, ਉਹ ਨੀਲੀ ਰਾਵੀ ਬੂਰੀਆਂ ਹੋ ਗਈਆਂ, ਪਰ ਜਿਹੜਾ ਬੂਰੀ ਦਾ ਜਿਹੜਾ ਵਜੂਦ ਹੈ ਉਹ ਆਪਦੇ ਦਮ 'ਤੇ ਕਾਇਮ ਸੀਗਾ ਇਹਨਾਂ ਦਾ। ਜਿਵੇਂ ਬਾਈ ਨੇ ਦੱਸਿਆ ਸੀ ਵੀ ਸਿੰਗ ਦੇ ਵਿੱਚ ਉਹ ਵੀ ਤੁਹਾਨੂੰ ਰੋਸਾਪਣ ਤੁਹਾਨੂੰ ਝਲਕੂਗਾ, ਠੀਕ ਆ, ਉਹਦੇ ਵਿੱਚ ਜਿਹੜਾ ਰੰਗ ਆ ਬੂਰਾਪਣ ਤੁਹਾਨੂੰ ਦਿਸੂਗਾ। ਜੇ ਤੁਸੀਂ ਖੁਰਾਂ ਕੰਨੀ ਝਾਕੋਗੇ, ਉਹਦੇ ਵਿੱਚ ਵੀ ਤੁਹਾਨੂੰ ਬੂਰਾਪਣ ਹੈ ਜਿਹੜਾ ਉਹਦੇ ਵਿੱਚ ਦਿਸੂਗਾ ਤੁਹਾਨੂੰ। ਜਿਹੜਾ ਸਰੀਰ ਦੀ ਜਾਣੀ ਕਿ ਚਮਕ ਹੀ ਉਹਦੀ ਬੂਰੇਪਣ ਦੀ ਹੁੰਦੀ ਹੈ, ਗੋਲਡਨ ਜੀ ਚਮਕ ਹੁੰਦੀ ਹੈ। ਸਾਲ ਦੇ ਵਿੱਚ ਦੋ ਰੰਗ ਬਦਲ ਜਾਂਦੇ ਇਹ ਕੁਦਰਤ ਕਾਨੂੰਨੀ ਬੂਰੇ, ਜਿਹਦੇ ਕੋਲੇ ਹੈਗੇ ਉਹਨਾਂ ਨੂੰ ਵੀ ਪਤਾ। ਇੱਕ ਵਾਰੀ ਜਦੋਂ ਵਾਲ ਬੂਲ ਝਾੜਦੇ ਆ, ਬਾਡੀ ਦਾ ਮਾੜਾ ਜਿਹਾ ਬਰਾਊਨ ਜਿਹਾ ਨਿਕਲ ਜਾਂਦਾ, ਤੇ ਇੱਕ ਵਾਰੀ ਜਮਾ ਜਦੋਂ ਵਾਲ ਦੁਬਾਰੇ ਆ ਜਾਂਦੇ ਤੇ ਜਮਾ ਬੂਰਾ ਹੋ ਜਾਂਦਾ, ਪਿਓਰ ਜਮਾ ਜਗਦਾ ਦੂਰੋਂ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।